ਸਾਡਾ ਇਹ ਸਵਾਲ ਹੈਗਾ, ਜਦੋਂ ਇਹ ਸ਼ੁਰੂਆਤ ਹੋਈ ਸੀ ਸਭ ਤੋਂ ਪਹਿਲਾਂ ਕਿਹੜਾ ਪਿੰਡ ਸੀ, ਉਸ ਦਾ ਨਾਮ ਕੀ ਸੀ ਤੇ ਉਸ ਨੂੰ ਅਹ, ਕੀ ਕਿਹਾ ਕੀ ਗਿਆ ਸੀ?
ਇਹ ਸ਼ੁਰੂਆਤ ਦੇਖੋ ਛੋਟੇ ਪਿੰਡ ਸੀ, ਬਹੁਤੀ ਪੜ੍ਹੇ ਲਿਖੇ ਵੀ ਲੋਕ ਨਹੀਂ ਸੀ ਉਸ ਇਲਾਕੇ ਦੇ।
ਹੂੰ।
ਸਭ ਤੋਂ ਪਹਿਲਾਂ ਨਗਲਾ ਪਿੰਡ ਸੀ, ਉੱਨੀ ਸੈਕਟਰ ਹੈ, ਉੱਨੀ ਅੱਧਾ ਕੁ ਸਤਾਈ ਚ ਸੀ। ਉਹ ਕਹਿੰਦੇ ਸੀ ਪੈਸਾ ਕੋਈ ਨਹੀਂ ਦਿਆ ਜੀ, ਮਕਾਨ ਦੇ ਬਦਲੇ ਮਕਾਨ ਦਿਆ ਸੀ, ਜ਼ਮੀਨ ਦੇ ਬਦਲੇ ਜ਼ਮੀਨ ਦਈ ਸੀ।
ਅੱਛਾ ਜੀ।
ਪਹਿਲਾ ਠਾਲਾ, ਦੋ ਠਾਲੇ ਮੰਨੇ ਜਾਂਦੇ ਚੰਡੀਗੜ੍ਹ ਦੇ। ਪਹਿਲਾ ਸੀ ਪੱਚੀ ਸੈਕਟਰ ਤੋਂ ਹੀ, ਦੂਆ ਜਿਹੜਾ ਪੱਚੀ ਤੋਂ ਅੱਗੇ ਸੀ, ਉਸ ਤੇ ਪੈਸੇ ਮਿਲੇ, ਉਹ ਵੀ ਬਹੁਤ ਘੱਟ ਸੀ, ਸੌ ਰੁਪਈਆ ਖਣ ਦੇ ਹਿਸਾਬ ਤੇ, ਪੰਜਾਹ ਰੁਪਈਏ ਖਣ ਦੇ ਹਿਸਾਬ ਤੇ, ਇਸ ਤਰ੍ਹਾਂ ਥੋੜ੍ਹੇ ਥੋੜ੍ਹੇ।
ਹੂੰ।
ਪੰਜਾਬ ਯੂਨੀਵਰਸਿਟੀ ਜਿਹੜੀ ਬਣੀ ਹੋਈ ਜੀ, ਚੌਦਾਂ ਸੈਕਟਰ ਹੈ ਸਾਰਾ ਇਹਦੇ ਯੂਨੀਵਰਸਿਟੀ ਦੇ ਅੰਦਰ ਹੈਗਾ।
ਜੀ।
ਇੱਥੇ ਪਿੰਡ ਹੁੰਦਾ ਸੀ ਕਾਂਜੀ ਮਾਜਰਾ।
ਅੱਛਾ ਜੀ।
ਕਾਂਜੀ ਮਾਜਰਾ ਜਿਹੜਾ ਇਹ ਜਿੱਧਰ ਆਫੀਸਰਾਂ ਦੀਆਂ ਕੋਠੀਆਂ ਹੈਗੀਆਂ, ਉੱਥੇ ਹੁਣ ਵੀ ਅੰਬ ਖੜੇ ਦੇਖੇ ਜਾ ਸਕਦੇ, ਸ਼ਾਇਦ ਖੂਹ ਵੀ ਹੈ ਇੱਕ ਮੈਨੂੰ ਲੱਗਦਾ।
ਹੂੰ। ਹੂੰ। ਉਹ ਲੋਕ ਹੈ ਤਾਂ ਸਾਰੇ ਪੰਜਾਬੀ ਸੀ, ਕੱਟੜ ਪੰਜਾਬੀ ਲੋਕ ਸੀ, ਉਦੋਂ ਕੋਈ ਪ੍ਰਵਾਸੀ ਤੇ ਇੱਥੇ ਹੁੰਦੇ ਨਹੀਂ ਸੀ। ਉਹਨਾਂ ਲੋਕਾਂ ਨੇ ਫਿਰ ਜੰਮ ਕੇ ਵਿਰੋਧ ਕੀਤਾ ਇਹਨਾਂ ਚੀਜ਼ਾਂ ਦੇ।
ਵਿਰੋਧ ਤਾਂ ਦੇਖੋ ਹੁਣ ਵੀ ਹੁੰਦਾ, ਜੇ ਤੁਸੀਂ ਕਿਸੇ ਪਿੰਡ ਨੂੰ ਉਜਾੜੋਗੇ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਇੱਕ ਬੜੇ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਜਿਹਦੀ ਚਰਚਾ ਹਮੇਸ਼ਾ ਹੁੰਦੀ ਹੈ ਜਦੋਂ ਕੋਈ ਧਰਨਾ ਪ੍ਰਦਰਸ਼ਨ ਹੁੰਦੇ ਨੇ, ਜਦੋਂ ਕੋਈ ਪੰਜਾਬ ਤੋਂ ਚੰਡੀਗੜ੍ਹ ਮੂਵ ਹੋਣ ਦੀ ਗੱਲ ਆਉਂਦੀ ਹੈ, ਕੋਈ ਵੀ ਜਦੋਂ ਵੀ ਕੋਈ ਪ੍ਰੋਟੈਸਟ ਹੁੰਦੇ ਨੇ, ਤਾਂ ਇਹ ਗੱਲ ਹਰ ਇੱਕ ਦੀ ਜ਼ੁਬਾਨ ਤੇ ਹੁੰਦੀ ਹੈ ਕਿ ਪੰਜਾਬ ਦੇ ਅਠਾਈ ਪਿੰਡਾਂ ਨੂੰ ਉਜਾੜ ਕੇ ਬਣਿਆ ਚੰਡੀਗੜ੍ਹ ਤੇ ਸਾਡਾ ਹੱਕ ਕਿਉਂ ਨਹੀਂ ਹੈਗਾ। ਹੱਕ ਜਤਾਉਣ ਦੀ ਗੱਲਾਂ ਹੁੰਦੀਆਂ ਨੇ, ਜਿਵੇਂ ਕਿ ਹੁਣ ਪੰਜਾਬ ਯੂਨੀਵਰਸਿਟੀ ਦਾ ਵੀ ਰੌਲਾ ਬ- ਬੜੇ ਵੱਡੇ ਪੱਧਰ ਤੇ ਚੱਲ ਰਿਹਾ ਤੇ ਜਿੱਥੇ ਸਟੂਡੈਂਟ ਵੀ ਲਗਾਤਾਰ ਕਹਿ ਰਹੇ ਨੇ ਕਿ ਜਿੱਥੇ ਸਾਡੇ ਪਿੰਡ ਉਜੜੇ ਨੇ ਤਾਂ ਉੱਥੇ ਚੰਡੀਗੜ੍ਹ ਵਸਿਆ ਤੇ ਉਸ ਤੋਂ ਬਾਅਦ ਸਾਨੂੰ ਇੱਥੇ ਅ, ਸਾਡੇ ਹੱਕ ਹੈਗੇ ਨੇ ਉਹ ਖੋਏ ਜਾ ਰਹੇ ਨੇ। ਪਰ ਅਸੀਂ ਤੁਹਾਨੂੰ ਉਹ ਗੱਲ ਨਹੀਂ ਹੈਗੀ, ਅਸੀਂ ਤੁਹਾਨੂੰ ਸਟੋਰੀ ਅੱਜ ਉਹ ਦੱਸਾਂਗੇ ਜਿਹੜੇ ਅਠਾਈ ਪਿੰਡ ਸੀ, ਸਭ ਤੋਂ ਪਹਿਲਾਂ ਕਿਹੜਾ ਪਿੰਡ ਨਿਲਾਮ ਹੋਇਆ ਸੀ, ਕਿਹੜੇ ਸੰਨ ਤੋਂ ਸ਼ੁਰੂਆਤ ਹੋਈ ਸੀ, ਇਹ ਪੰਜਾਬ ਅ, ਸੰਤਾਲੀ ਦੀ ਵੰਡ ਤੋਂ ਬਾਅਦ ਜਿਹੜੀ ਸ਼ੁਰੂਆਤ ਹੋਈ ਸੀ, ਸਭ ਤੋਂ ਪਹਿਲਾਂ ਉਹ ਕਿਹੜਾ ਪਿੰਡ ਸੀ ਤੇ ਚੰਡੀਗੜ੍ਹ ਦੇ ਅਹਿਮ ਜਿਹੜੇ ਇਸ ਸਮੇਂ ਦੇ ਪਿੰਨ ਪੁਆਇੰਟ ਹੈਗੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿੱਥੇ ਪਹਿਲਾਂ ਕਿਹੜਾ ਪਿੰਡ ਸੀ ਜਿਹੜਾ ਉਜਾੜਿਆ ਸੀ। ਤੇ ਸਾਡੇ ਨਾਲ ਸਰ ਹੈਗੇ ਨੇ, ਲੇਖਕ ਵੀ ਨੇ, ਇਹਨਾਂ ਨੇ ਇਹਦੇ ਤੇ ਕਈ ਲੇਖ ਲਿਖੇ ਨੇ, ਸਰਦਾਰ ਮਲਕੀਤ ਸਿੰਘ ਹੈਗੇ ਜਿਨ੍ਹਾਂ ਨੇ ਬਹੁਤ ਵੱਡੀ ਰਿਸਰਚ ਤੋਂ ਬਾਅਦ ਇਹ ਟੌਪਿਕ ਜਿਹੜਾ ਕਿ ਸਾਡੇ ਸਾਹਮਣੇ ਅੱਜ ਰੱਖਣਗੇ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂ
ਸਭ ਤੋਂ ਪਹਿਲਾਂ ਤਾਂ ਅਸੀਂ ਜਦੋਂ ਚੰਡੀਗੜ੍ਹ ਦਾ ਜ਼ਿਕਰ ਆਉਂਦਾ ਤੇ ਹਰ ਇੱਕ ਦੇ ਜ਼ਿਹਨ ਤੇ ਜਦੋਂ ਕੋਈ ਧਰਨੇ ਮੁਜ਼ਾਹਰੇ ਹੁੰਦੇ ਨੇ, ਵੈਸੇ ਕਿਤੇ ਗੱਲਬਾਤ ਹੁੰਦੀਆਂ ਨੇ, ਕਹਿੰਦੇ ਪੁਆਧ ਦੇ ਅਠਾਈ ਪਿੰਡ ਉਜਾੜ ਕੇ ਬਣਿਆ ਚੰਡੀਗੜ੍ਹ। ਸਭ ਤੋਂ ਪਹਿਲਾਂ ਅਸੀਂ ਇਹ ਜਾਣਾਂਗੇ, ਇਹ ਪੁਆਧ ਦੇ ਪਿੰਡ ਹੈਗੇ ਸੀ?
ਹਾਂਜੀ, ਇਹ ਚੰ ਪੁਆਧ ਦਾ ਇਲਾਕਾ ਸੀ ਇਹ ਜੀ।
ਜੀ।
ਉਸ ਟਾਈਮ ਅੰਬਾਲਾ ਜ਼ਿਲ੍ਹਾ ਸੀ, ਖਰੜ ਤਹਿਸੀਲ ਤੀ ਨਾ ਪੈਂਦੀ, ਤੇ ਹੁਣ ਤਾਂ ਜ਼ਿਲ੍ਹਾ ਬਾਅਦ 'ਚ ਰੋਪੜ ਬਣਿਆ ਤੇ ਉਸ ਟਾਈਮ ਦਾ ਇਹ ਪੁਆਧ ਦਾ ਇਲਾਕਾ ਵੱਧਦਾ ਸਾਡਾ, ਇਹ ਅਨੰਦਪੁਰ ਸਾਹਿਬ ਨੰਗਲ ਤੋਂ ਲੈ ਕੇ ਇੱਧਰ ਅੰਬਾਲੇ ਤੱਕ ਅੱਗੇ ਇੱਥੇ ਹੀ ਚਲੇ ਗਿਆ।
ਹੂੰ। ਜੀ, ਹੂੰ
ਪੁਆਧ ਦੇ ਪਿੰਡ ਸੀ, ਉੱਚੇ ਨੀਵੇਂ ਪਿੰਡ ਤੇ ਮਾਰੂ ਜ਼ਮੀਨਾਂ ਸੀ ਇੱਥੇ, ਕੋਈ ਜ਼ਿਆਦਾ ਉਪਜਾਊ ਜ਼ਮੀਨਾਂ ਨਹੀਂ ਸੀ।
ਹੂੰ ਹੂੰ ਬਿਲਕੁਲ, ਜਿਵੇਂ ਸੰਤਾਲੀ ਦੀ ਵੰਡ ਹੋਈ, ਜਿਵੇਂ ਤੁਸੀਂ ਤਾਂ ਇਹਨਾਂ ਪਿੰਡਾਂ ਦੇ ਜੰਮਪਲ ਹੈਗੇ ਹੋ, ਇਹ ਇਲਾਕਾ ਹੀ ਕਿਉਂ ਕਿੰਨਾਂ ਵੱਲੋਂ ਚੁਣਿਆ ਗਿਆ ਤੇ ਕਿਉਂ ਚੁਣਿਆ ਗਿਆ? ਕਿਉਂਕਿ ਪੰਜਾਬ ਦੀਆਂ ਹੋਰ ਜਗ੍ਹਾ ਵੀ ਹੈਗੀਆਂ ਸੀ ਜਿੱਥੇ ਰਾਜਧਾਨੀ ਵਜੋਂ ਜਿਹੜਾ ਜਾਣਿਆ ਜਾਂਦਾ ਚੰਡੀਗੜ੍ਹ ਤੋਂ, ਸਿਰਫ ਇਸ ਪਿੰਡਾਂ ਤੇ ਕਿਉਂ ਫੋਕਸ ਹੈਗਾ ਸੀ?
ਇਹ ਦੇਖੋ ਜੀ, ਜਦੋਂ ਸੰਤਾਲੀ ਦੀ ਵੰਡ ਹੋਈ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਪੰਡਿਤ ਜਵਾਹਰ ਲਾਲ ਨਹਿਰੂ ਜੀ ਬਣੇ। ਉਹਨਾਂ ਦੀ ਸੋਚ ਤੀ ਇਹ ਵੀ ਇੱਕ ਅਲੱਗ ਜਿਹਾ ਨਵਾਂ ਆਧੁਨਿਕ ਸ਼ਹਿਰ ਵਸਾਇਆ ਜਾਵੇ।
ਜੀ।
ਕਾਫੀ ਕਹਿੰਦੇ ਸਰਵੇ ਹੋਏ ਹੈਗੇ, ਹੋਰ ਵੀ ਜ਼ਮੀਨਾਂ ਦੇ ਕਾਫੀ ਸਰਵੇਖਣ ਹੋਏ ਹੈ, ਪਰ ਇਹ ਜੀ ਜਿਹੜੀ ਆਹ ਥਾਂ ਹੈਗੀ ਜਿੱਥੇ ਚੰਡੀਗੜ੍ਹ ਵਸਿਆ ਹੋਇਆ ਹੈਗਾ, ਇਹ ਸਿਲੈਕਟ ਹੋਈ ਸੀ ਕਿ ਜਾਂ ਤਾਂ ਉਚਾਈ ਤੇ ਵੀ ਹੈ ਇਲਾਕਾ, ਇੱਥੇ ਬਹੁਤੀ ਹੜ੍ਹਾਂ ਦੀ ਮਾਰ ਨਹੀਂ ਹੈ ਤੇ ਇੱਥੇ ਜ਼ਿਆਦਾ ਕੋਈ ਵੱਡਾ ਸ਼ਹਿਰ ਵੀ ਨਹੀਂ ਸੀ ਹੈ ਜਿਹੜਾ ਉਜਾੜਨਾ ਪੈ ਗਿਆ।
ਹੂੰ ਹੂੰ ਓਕੇ। ਹੂੰ ਜੀ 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 ਮਤਲਬ ਜਿਹੜੀ ਸ਼ੁਰੂਆਤ, ਸਭ ਤੋਂ ਪਹਿਲਾਂ ਸਾਡਾ ਇਹ ਸਵਾਲ ਹੈਗਾ, ਜਦੋਂ ਇਹ ਸ਼ੁਰੂਆਤ ਹੋਈ ਸੀ ਸਭ ਤੋਂ ਪਹਿਲਾਂ ਕਿਹੜਾ ਪਿੰਡ ਸੀ, ਉਸ ਦਾ ਨਾਮ ਕੀ ਸੀ ਤੇ ਉਸ ਨੂੰ ਕੀ ਕਿਹਾ ਕੀ ਗਿਆ ਸੀ, ਇੱਕ ਕੀ ਕਹਿ ਕੇ ਉਠਾਇਆ ਗਿਆ ਸੀ ਜਾਂ ਉਦੋਂ ਦੀ ਸ਼ੁਰੂਆਤ ਕਿਵੇਂ ਦੀ ਸੀ?
ਪਿੰਡ ਸੀ, ਪਿੰਡ ਚੱਕ ਤੇ ਇਹਨਾਂ ਨੇ। ਹਾਂਜੀ, ਨਹੀਂ, ਸ਼ੁਰੂਆਤ ਦੇਖੋ ਛੋਟੇ ਪਿੰਡ ਸੀ, ਬਹੁਤੀ ਪੜ੍ਹੇ ਲਿਖੇ ਵੀ ਲੋਕ ਨਹੀਂ ਸੀ ਇਸ ਇਲਾਕੇ ਦੇ।
ਹੂੰ
ਸਭ ਤੋਂ ਪਹਿਲਾਂ ਨਗਲਾ ਪਿੰਡ ਸੀ, ਉੱਨੀ ਸੈਕਟਰ ਉੱਨੀ, ਅੱਧਾ ਕੁ ਸਤਾਈ ਚ ਸੀ।
ਜੀ।
ਮੱਧਿਆ ਮਾਰਗ ਤੇ ਹੁਣ ਵੀ ਮੰਦਿਰ ਹੈ, ਉੱਥੇ ਬਰੋਟੇ ਖੜੇ ਨੇ।
ਹੂੰ
ਲੀ ਕਾਰਬੂਜ਼ੀਅਰ ਸਾਹਿਬ ਦਾ ਉੱਥੇ ਮਿਊਜ਼ੀਅਮ ਵੀ ਬਣਿਆ ਹੋਇਆ ਹੈਗਾ, ਉੱਥੋਂ ਸ਼ੁਰੂਆਤ ਹੋਈ ਹੈ, ਉੱਥੇ ਹੀ ਬੈਠ ਕੇ ਡਰਾਇੰਗਾਂ ਬਣੀਆਂ ਨੇ।
ਜੀ ਜੀ। ਜੀ ਜੀ।
ਤੇ ਉਜੜਨੇ ਤਾਂ ਚਾਹੁੰਦੇ ਨਹੀਂ ਸੀ ਹੈ, ਉਸੇ ਟਾਈਮ ਐਜੀਟੇਸ਼ਨ ਸ਼ੁਰੂ ਹੋ ਗਈ ਸੀ, ਪਿੰਡ ਬਚਾਓ ਕਮੇਟੀ, ਰਾਜਧਾਨੀ ਰੋਕ ਰੋਕੋ ਅੰਦੋਲਨ ਵੀ ਚੱਲਿਆ ਸੀ, ਰਾਜਧਾਨੀ ਰੋਕ ਰੋਕੋ ਅੰਦੋਲਨ, ਤੇ ਪਿੰਡ ਬਚਾਓ ਕਮੇਟੀ ਵੀ ਬਾਅਦ ਚ ਹੋਂਦ ਆਈ ਹੈ।
ਹੂੰ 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 ਹੂੰ
ਤੇ ਉਹ ਤਾਂ ਵਿਰੋਧ ਕਰਦੇ ਰਹੇ ਹੈ, ਪਰ ਹੁਣ ਸਰਕਾਰਾਂ ਦੇ ਅੱਗੇ ਤਾਂ ਫਿਰ ਵਿਰੋਧ ਚੱਲਦਾ ਨਹੀਂ ਹੈ।
ਹੂੰ ਹੂੰ
ਇਹ ਉੱਨੀ ਸੌ ਸੰਤਾਲੀ ਚ ਜਦੋਂ ਵੰਡ ਹੋ ਗਈ, ਸਾਡੀ ਰਾਜਧਾਨੀ ਪੰਜਾਬ ਦੀ ਲਾਹੌਰ ਰਹਿ ਗਈ ਸੀ
ਹੂੰ
ਤੇ ਨਵੀਂ ਰਾਜਧਾਨੀ ਵਸਾਣੀ ਸੀ, ਉਹਦੇ ਵਾਸਤੇ ਪ੍ਰੋਜੈਕਟ ਪਾਸ ਹੋ ਗਿਆ ਸੀ।
ਹੂੰ ਹੂੰ
ਲੋਕਾਂ ਨੂੰ ਜਿਹੜੀ ਜ਼ਮੀਨਾਂ ਸੀ, ਇਹਨਾਂ ਨੇ ਜ਼ਮੀਨਾਂ ਪਿੰਡਾਂ ਦੇ ਵਿੱਚ, ਨੇੜੇ ਤੇੜੇ ਪਿੰਡਾਂ ਦੇ ਵਿੱਚ ਦੇ ਦਿੱਤੀਆਂ ਸੀ, ਜ਼ਮੀਨ ਦੇ ਬਦਲੇ ਜ਼ਮੀਨ। ਜੇ ਕਿਸੇ ਦੇ ਪੰਜ ਏਕੜ ਸੀ, ਪੰਜ ਕਿੱਲੇ, ਸਾਡੀ ਇੱਧਰ ਇਲਾਕੇ 'ਚ ਕਿੱਲਾ ਕਹਿੰਦੇ, ਉਹਨੂੰ ਪੰਜ ਕਿੱਲੇ ਦੇ ਦਿੱਤੇ, ਮਕਾਨ ਦੇ ਬਦਲੇ ਮਕਾਨ ਦੇ ਦਿੱਤੇ ਸੀ।
ਹੂੰ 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 ਹੂੰ
ਸ਼ੁਰੂ 'ਚ ਤਾਂ ਦਿਆ ਕੁਛ ਨਹੀਂ ਹੈ, ਮੁਆਵਜ਼ਾ ਇਹੀ ਦਿਆ ਸੀ।
ਹੂੰ
ਹੁਣ ਵੀ ਵਸਦੇ ਨੇ ਲੋਕ ਨੇੜੇ ਤੇੜੇ, ਅੱਗੇ ਉਹਨਾਂ ਦੀ ਅਗਲੀ ਜਨਰੇਸ਼ਨ ਆ ਗਈ।
ਹੂੰ ਹੂੰ
ਨਗਲਾ ਉਜਾੜਿਆ ਸੀ, ਚਾਰ ਪਿੰਡ ਉਜਾੜੇ ਸੀ ਪਹਿਲਾਂ ਜੀ।
ਸਭ ਤੋਂ ਪਹਿਲਾਂ ਜਦੋਂ ਮਤਲਬ ਸ਼ੁਰੂਆਤ ਹੋਈ ਸੀ ਤੇ ਉਹਨਾਂ ਨੂੰ ਦੱਸਤਾ ਸੀ ਕਿ ਇੱਥੇ ਕੀ ਬਣਨਾ ਕੀ ਹੈ, ਤੇ ਉਹ ਚਾਰ ਪਿੰਡ ਕਿਹੜੇ ਹੈਗੇ ਸੀ?
ਰਾਜਧਾਨੀ ਬਣਨੀ ਕਹਤੇ ਸੀ ਜੀ, ਰਾਜਧਾਨੀ ਦਾ ਕਿਹਾ ਸੀ।
ਅੱਛਾ ਜੀ। ਹੂੰ
ਇਹ ਤਾਂ ਬਾਅਦ ਚ ਪਤਾ ਲੱਗਿਆ ਚੰਡੀਗੜ੍ਹ ਬਣਿਆ, ਸ਼ਹਿਰ ਬਣਿਆ।
ਹੂੰ
ਤੇ ਰਾਜਧਾਨੀ ਕਿਸ ਤਰ੍ਹਾਂ ਦੀ, ਕੋਈ ਲੋਕਾਂ ਦਾ ਹੁਣ ਪਤਾ ਨਹੀਂ ਸੀ ਕੀ ਰੂਪ ਰੇਖਾ ਗਈ।
ਹੂੰ
ਤੇ ਚਾਰ ਪਿੰਡ ਸੀ ਮੈਂ ਦੱਸ ਰਿਹਾ ਸੀ, ਇੱਕ ਨਗਲਾ, ਇੱਕ ਰੁੜਕੀ ਪੜਾਓ ਸੀ ਸਤਾਰਾਂ ਵਾਲੇ ਅੱਡੇ ਦੇ ਨਾਲ ਸੀ ਉਹ, ਇੱਕ ਸੀ ਖੇੜੀ ਵੀਹ ਸੈਕਟਰ ਵਾਲਾ ਜਿੱਥੇ ਗੁਰਦੁਆਰਾ ਹੁਣ ਵੀ, ਇੱਕ ਕਾਲੀਵੜ ਸੀ ਅੱਠ ਸੈਕਟਰ 'ਚ ਜਿੱਥੇ ਗੁਰਦੁਆਰਾ ਹੈਗਾ।
ਹੂੰ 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 ਅੱਛਾ ਜੀ। ਹੂੰ ਹੂੰ ਹੂੰ
ਇਹ ਚਾਰ ਪਿੰਡ ਸੀ, ਟਵਾਣਿਆਂ ਦਾ ਪਿੰਡ ਸੀ ਕਾਲੀਵੜ, ਤੇ ਬਾਕੀ ਫਿਰ ਅੱਗੇ ਅੱਗੇ ਚੱਲਦਾ ਰਿਹਾ ਜੀ।
ਹੂੰ
ਅਠਾਰਾਂ ਪਿੰਡ ਪਹਿਲੇ ਠਾਲੇ ਚ ਉਜੜੇ ਆ ਜੀ।
ਹੂੰ
ਇਹ ਜਿਹੜਾ ਟ੍ਰਿਬਿਊਨ ਤੇ ਲੈ ਕੇ ਦੈਨਿਕ ਭਾਸਕਰ ਦੇ ਅਖਬਾਰ ਦੀ ਜਿਹੜੀ ਰੋਡ ਬਣੀ ਹੋਈ ਹੈ ਨਾ, ਡੱਡੂ ਮਾਜਰਾ ਤੇ ਉਧਰ ਜੀਰਕਪੁਰ ਵਾਲੀ, ਇਸ ਦੇ ਇੱਥੇ ਥਾਈਂ ਹੱਦ ਸੀ ਪਹਿਲਾਂ ਚੰਡੀਗੜ੍ਹ ਦੀ, ਪੱਚੀ ਸੈਕਟਰ ਥਾਈਂ ਇਹ ਡਰਾਇੰਗ ਬਣੀ ਹੈ ਇਹਨਾਂ ਦੀ।
ਜੀ ਹੂੰ ਹੂੰ ਅੱਛਾ ਜੀ।
ਲੀ ਕਾਰਬੂਜ਼ੀਅਰ ਸਾਹਿਬ ਨੇ ਜੋ ਨਕਸ਼ਾ ਬਣਾਇਆ ਸੀ, ਫਰਾਂਸ ਦੇ ਉਹ ਸੀ ਆਰਕੀਟੈਕਟ।
ਹੂੰ ਹੂੰ
ਇੱਕ ਇਹਨਾਂ ਦੀ ਹੋਰ ਗੱਲ ਮੈਂ ਤੁਹਾਨੂੰ ਦੱਸਦਾ ਹੈਗਾ, ਇਹਨਾਂ ਦਾ ਨਕਸ਼, ਉਹ ਨਕਸ਼ਾ ਪਤਾ ਨਹੀਂ ਕਿਸ ਹਿਸਾਬ ਨਾਲ ਉਹਨਾਂ ਬਣਾਇਆ ਜੀ, ਇਹਨਾਂ ਦਾ ਤੇਰਾਂ ਜੋੜ ਬਣਦਾ ਹੈਗਾ ਉੱਪਰ ਤੇ ਥੱਲੇ ਥਾਈਂ।
ਹੂੰ
ਮੈਂ ਪਹਿਲਾਂ ਵੀ ਕਈ ਵਾਰ ਦੱਸੀਆਂ ਗੱਲਾਂ ਇਹ।
ਅੱਛਾ ਜੀ। ਹੂੰ ਹੂੰ
ਜਿਸ ਤਰ੍ਹਾਂ ਹੁਣ ਦੋ ਸੈਕਟਰ ਦੇ ਥੱਲੇ ਗਿਆਰਾਂ ਆ ਗਿਆ, ਤੇਰਾਂ,
ਹੂੰ ਹੂੰ ਜੀ ਜੀ
ਗਿਆਰਾਂ ਦੇ ਅੱਗੇ ਪੰਦਰਾਂ ਆ ਗਿਆ, ਛੱਬੀ, ਤੇਰਾਂ ਦੂਣਾ ਛੱਬੀ, ਅੱਗੇ ਛੱਬੀ ਤੇ ਪੰਦਰਾਂ ਦੇ ਅੱਗੇ ਆ ਗਿਆ ਚੌਵੀ, ਉਨਤਾਲੀ, ਜਿਵੇਂ ਤੇਰਾਂ ਨਾਲ ਡਿਵਾਈਡ ਹੁੰਦਾ, ਤੇਰਾਂ, ਤੇਰਾਂ ਦੂਣਾ ਛੱਬੀ, ਤੇਰਾਂ ਤੀਹ ਉਨਤਾਲੀ, ਸਿਰੇ ਸਾਰੀ ਲਾਈਨਾਂ ਇਸੇ ਤਰ੍ਹਾਂ ਹੈਗੀਆਂ।
ਜੀ ਜੀ ਹੂੰ
ਇਹ
ਮੈਂ ਤੇਰਾਂ ਨਹੀਂ ਰੱਖਿਆ ਸੀ ਬਸ ਕੱਲਾ।
ਤੇਰਾਂ ਸੈਕਟਰ ਨਹੀਂ ਸੀ ਰੱਖਿਆ ਇਹਨਾਂ ਨੇ।
ਹੂੰ
ਤੇਰਾਂ ਹੁਣ ਜਾਂ ਤਾਂ ਅਨਲੱਕੀ ਸ਼ਾਇਦ ਕਹਿੰਦੇ ਕਈ ਸਮਝਦੇ ਆ, ਜਾਂ ਫਿਰ ਇਹ ਜਿਹੜੀ ਆ ਤੇਰਾਂ ਦੀ ਕੈਲਕੂਲੇਸ਼ਨ ਕਰੀ ਤੇ ਡਿਵਾਈਡ ਨਹੀਂ ਹੁੰਦਾ।
ਹੂੰ ਹੂੰ
ਜੇ ਤੇਰਾਂ ਸੈਕਟਰ ਹੁੰਦਾ ਤਾਂ ਆਪ ਯੂਨੀਵਰਸਿਟੀ ਤੋਂ ਅੱਗੇ ਹੋਣਾ ਚਾਹੀਦਾ ਸੀ, ਜਿੱਥੇ ਨਦੀ ਆ ਗਈ, ਜਿਹੜਾ ਫੋਰੈਸਟ ਏਰੀਆ ਛੱਡਿਆ ਵਾ ਕੁੱਡੇ ਲਾਹੌਰੇ ਵਾਲਾ, ਉੱਥੇ ਹੋਣਾ ਚਾਹੀਦਾ ਸੀ।
ਹੂੰ ਹੂੰ
ਤੇ ਤੇਰਾਂ ਨਹੀਂ ਸੀ ਹੈ, ਪੱਚੀ ਸੈਕਟਰ
ਜਿਵੇਂ ਹੁਣ ਸਭ ਤੋਂ ਪਹਿਲਾਂ ਚਲੋ ਇੱਕ ਉਹ ਜਾਣਾਂਗੇ ਜ਼ਰੂਰ, ਜਦੋਂ ਉਜਾੜੇ ਦੀ ਤੁਸੀਂ ਕਹਿੰਦੇ ਉਜਾੜੇ ਹੀ ਕੀਤਾ ਸੀ ਕਿਉਂਕਿ ਉਹ ਲੋਕ ਉੱਠਣਾ ਨਹੀਂ ਚਾਹੁੰਦੇ ਸੀ, ਜਿਵੇਂ ਤੁਸੀਂ ਦੱਸ ਰਹੇ ਹੋ, ਤੇ ਜਿਨ੍ਹਾਂ ਨੂੰ ਮੰਨ ਲਓ ਕੈਸ਼ ਦਿੱਤੀ ਗਈ ਸੀ, ਕਿੰਨੀ ਕੈਸ਼ ਕਿੰਨੀ ਕੁ ਹੋਈ ਸੀ, ਕਿੰਨਾ ਕੁ ਪੈਸਾ?
ਜੀ। ਨਹੀਂ, ਪਹਿਲਾਂ ਸ਼ੁਰੂ 'ਚ ਕੋਈ ਕੈਸ਼ ਨਹੀਂ ਜੀ। ਮੈਂ ਬਜ਼ੁਰਗਾਂ ਦੇ ਨਾਲ ਬਹੁਤ ਮੇਰੀ ਨਾ ਗੱਲਬਾਤ ਹੁੰਦੀ ਰਹੀ ਹੈ, ਮੈਂ ਕਾਫੀ ਸਟੱਡੀ ਕਰੀ ਹੈ ਨਾ ਪਿੰਡਾਂ ਬਾਰੇ। ਮੈਂ ਮੈਂ ਤਾਂ ਬਾਅਦ 'ਚ ਮੇਰਾ ਪੈਦਾ ਹੋਇਆ ਜੀ ਉੱਨੀ ਸੌ ਬਹੱਤਰ ਦਾ ਬੋਰਨ ਮੈਂ।
ਹੂੰ ਹੂੰ ਹੂੰ
ਦੋ ਹਜ਼ਾਰ ਅੱਠ 'ਚ ਮੈਂ ਲੇਖ ਲਿਖਿਆ ਸੀ ਅਖਬਾਰਾਂ 'ਚ ਇਹਨਾਂ ਦੇ ਬਾਰੇ।
ਹੂੰ ਹੂੰ
ਉਸ ਟਾਈਮ ਉਹ ਜੋ ਦੱਸਿਆ ਮੈਨੂੰ, ਅੰਗਰੇਜ਼ ਸਿੰਘ ਬਡੇਹੜੀ ਹੁੰਦੇ ਸੀ ਬੜੇ, ਹੁਣ ਤਾਂ ਦੁਨੀਆ 'ਚ ਨਹੀਂ ਰਹੇ।
ਹੂੰ
ਉਹ ਕਹਿੰਦੇ ਸੀ ਪੈਸਾ ਕੋਈ ਨਹੀਂ ਦਿਆ ਜੀ, ਮਕਾਨ ਦੇ ਬਦਲੇ ਮਕਾਨ ਦਿਆ ਸੀ, ਜ਼ਮੀਨ ਦੇ ਬਦਲੇ ਜ਼ਮੀਨ ਦਈ ਸੀ।
ਅੱਛਾ ਜੀ।
ਪਹਿਲਾ ਠਾਲਾ, ਦੋ ਠਾਲੇ ਮੰਨੇ ਜਾਂਦੇ ਚੰਡੀਗੜ੍ਹ ਦੇ। ਪਹਿਲਾ ਸੀ ਪੱਚੀ ਸੈਕਟਰ ਤੋਂ ਹੀ, ਦੂਆ ਜਿਹੜਾ ਪੱਚੀ ਤੋਂ ਅੱਗੇ ਸੀ, ਉਸ ਤੇ ਪੈਸੇ ਮਿਲੇ, ਉਹ ਵੀ ਬਹੁਤ ਘੱਟ ਸੀ, ਸੌ ਰੁਪਿਆ ਖਣ ਦੇ ਹਿਸਾਬ ਤੇ, ਪੰਜਾਹ ਰੁਪਏ ਖਣ ਦੇ ਹਿਸਾਬ ਤੇ, ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਚਾਰ ਚਾਰ ਕਿੱਲੇ ਦਾ, ਹਾਂ ਕੋਈ ਅਲੱਗ-ਅਲੱਗ ਪਿੰਡ ਪਿੰਡਾਂ ਰੇਟ ਸੀ, ਕੋਈ ਚਾਰ ਹਜ਼ਾਰ ਨੂੰ ਕਿੱਲਾ, ਕੋਈ ਪੰਤਾਲੀ ਸੌ ਰੁਪਏ ਦਾ ਕਿੱਲਾ, ਇਸ ਤਰ੍ਹਾਂ ਖਰੀਦਦੇ ਸੀ।
ਹੂੰ ਮਤਲਬ ਜਿਵੇਂ ਮਰਲਾ ਕਹਿ ਦੋ ਜਾਂ ਕਿੱਲਾ ਕਹਿ ਦੋ, ਮਤਲਬ ਉਹ ਲੋਕ ਜਿਹੜੇ ਅੱਜ ਜਿਉਂਦੇ ਜਾਗਦੇ ਨੇ, ਉਹ ਉਹ ਚੀਜ਼ ਨੂੰ ਸੋਚ ਕੇ ਉਹਨਾਂ ਨੂੰ ਸ਼ਾਇਦ ਨੀਂਦ ਤੱਕ ਨਹੀਂ ਆਉਂਦੀ ਹੋਏਗੀ।
ਹਾਂਜੀ ਹਾਂਜੀ ਹਾਂ। ਨਹੀਂ, ਹੁਣ ਦੇਖੋ ਤੁਹਾਡੇ ਪਾਸ ਸਮਾਂ ਥੋੜਾ ਸੀਮਤ ਹੈ, ਇਹ ਮੈਂ ਦੱਸ ਨਹੀਂ, ਮੇਰਾ Facebook ਤੇ ਪੇਜ ਬਣਿਆ ਹੋਇਆ ਚੰਡੀਗੜ੍ਹ ਦੇ ਜਿਹੜੇ ਅਠਾਈ ਪਿੰਡ, ਮੈਂ ਇਕੱਲੇ ਇਕੱਲੇ ਪਿੰਡ ਦਾ ਦੱਸਿਆ ਹੋਇਆ ਹੈਗਾ ਕਿਸ ਪਿੰਡ ਨੂੰ ਕਿੰਨਾ ਮੁਆਵਜ਼ਾ ਮਿਲਿਆਗਾ, ਉਹ ਪਿੰਡ 'ਚ ਕੌਣ ਰਹਿੰਦੇ ਸੀ, ਸਾਰਾ ਕੁਝ ਹੈਗਾ ਉੱਥੇ ਡਾਟਾ ਪਿਆ।
ਹੂੰ ਹੂੰ ਹੂੰ
ਕਿਸੇ ਟਾਈਮ ਕੋਈ ਮੇਰੀ ਪੁਸਤਕ ਆਊਗੀ ਤੇ ਸਾਰਾ ਕੁਝ ਹੋਊਗਾ ਜੀ ਇਹ।
ਬਿਲਕੁਲ। ਜਿਵੇਂ ਹੁਣ ਅਸੀਂ ਆ ਪੰਜਾਬ ਯੂਨੀਵਰਸਿਟੀ ਹੁਣ ਚਲੋ ਵਿਰੋਧ ਵੀ ਚੱਲਦੇ ਰਹਿੰਦੇ ਨੇ, ਚਲੋ ਉਹ ਤਾਂ ਇੱਕ ਪਾਰਟ ਹੈ ਸੋਸ਼ਲ ਜਿਵੇਂ ਅਸੀਂ ਇਹ ਦਿੰਦੇ ਹਾਂ। ਇੱਥੇ ਇੱਥੇ ਕਿਹੜਾ ਪਿੰਡ ਸੀ ਤੇ ਜਦੋਂ ਇਹਨੂੰ ਕਿਹੜੇ ਸੰਨ 'ਚ ਉਜਾੜਿਆ ਗਿਆ ਸੀ, ਇਹਨਾਂ ਜ਼ਰੂਰ ਅਸੀਂ ਥੋੜਾ ਜਿਹਾ ਜ਼ਿਕਰ ਵੱਡੇ ਪੱਧਰ, ਕਿਉਂਕਿ ਪੰਜਾਬ ਇਹਦੇ ਤੇ ਹੱਕ ਜਤਾਉਂਦਾ ਵੀ ਸਾਡਾ ਬਹੁਤ ਵੱਡਾ ਹੱਕ ਹੈਗਾ।
ਪੰਜਾਬ ਯੂਨੀਵਰਸਿਟੀ ਜਿਹੜੀ ਬਣੀ ਹੋਈ ਚੌਦਾਂ ਸੈਕਟਰ ਹੈ ਸਾਰਾ ਇਹਦੇ ਯੂਨੀਵਰਸਿਟੀ ਦੇ ਅੰਦਰ ਹੈਗਾ।
ਜੀ।
ਇੱਥੇ ਪਿੰਡ ਹੁੰਦਾ ਸੀ ਕਾਂਜੀ ਮਾਜਰਾ।
ਅੱਛਾ ਜੀ।
ਕਾਂਜੀ ਮਾਜਰਾ ਜਿਹੜਾ ਇਹ ਜਿੱਧਰ ਆਫੀਸਰਾਂ ਦੀ ਕੋਠੀਆਂ ਹੈਗੀਆਂ, ਉੱਥੇ ਹੁਣ ਵੀ ਅੰਬ ਖੜੇ ਦੇਖੇ ਜਾ ਸਕਦੇ, ਸ਼ਾਇਦ ਖੂਹ ਵੀ ਹੈ ਇੱਕ ਮੈਨੂੰ ਲੱਗਦਾ।
ਹੂੰ ਹੂੰ ਹੂੰ
ਤੇ ਉੱਥੇ ਪਿੰਡ ਹੁੰਦਾ, ਛੋਟਾ ਪਿੰਡ ਸੀ, ਬਹੁਤਾ ਵੱਡਾ ਨਹੀਂ ਸੀ, ਵੀਹ ਕੁ ਘਰ ਸੀ ਪਿੰਡ ਦੇ।
ਹੂੰ ਅੱਛਾ ਜੀ।
ਹੱਦ ਬਸਤ ਨੰਬਰ ਦੋ ਸੌ ਚਾਰ ਸੀ ਇਸ ਪਿੰਡ ਦੀ।
ਅੱਛਾ।
ਦੋ ਸੌ ਚੌਵੀ ਏਕੜ ਦਾ ਰਕਬਾ ਸੀ ਪਿੰਡ ਦਾ।
ਅੱਛਾ ਜੀ।
ਤੇ ਆਬਾਦੀ ਤਕਰੀਬਨ ਦੋ ਸੌ ਦੀ ਆਬਾਦੀ ਸੀ, ਦੋ ਸੌ ਲਗਭਗ।
ਅੱਛਾ ਜੀ।
ਤਿੰਨ ਹਲਟ ਸੀ ਪਿੰਡ ਦੇ ਵਿੱਚ ਚੱਲਦੇ ਹੁੰਦੇ।
ਹੂੰ
ਅੰਬ, ਜਮੋਏ, ਜਾਮਣਾ ਇਸ ਤਰ੍ਹਾਂ ਦੇ ਦਰਖਤ ਸੀ ਪਿੰਡ ਦੇ ਵਿੱਚ।
ਹੂੰ
ਤੇ ਇਹ ਪਿੰਡ ਸਤਾਈ ਜੂਨ ਉੱਨੀ ਸੌ ਇਕਵੰਜਾ ਨੂੰ ਨੋਟੀਫਿਕੇਸ਼ਨ ਹੋਈ ਇਸ ਨੂੰ ਉਠਾਣੇ ਦੀ, ਉਜਾੜਨੇ ਦੀ ਕਹਿ ਲਓ।
ਹੂੰ ਹੂੰ ਹੂੰ
ਉੱਨੀ ਸੌ ਇਕਵੰਜਾ ਚ ਇਹ ਉਜਾੜਿਆ ਸੀ, ਪੰਜਾਬ ਦੀ ਸੀ।
ਹੂੰ ਹੂੰ
ਤੇ ਕਾਫੀ ਇੱਥੇ ਇਹ ਪਿੰਡ 'ਚ ਕੋਈ ਧਾਰਮਿਕ ਬਹੁਤਾ ਥਾਂ ਉਹ ਨਹੀਂ, ਅਸਥਾਨ ਨਹੀਂ ਸੀ, ਖੇੜਾ ਨਹੀਂ ਸੀ ਹੈ, ਸਕੂਲ ਵੀ ਨਹੀਂ ਸੀ ਹੈ, ਪਛੜਿਆ ਜਿਹਾ ਹੋਇਆ ਪਿੰਡ ਸੀ ਇਹ।
ਹੂੰ ਅੱਛਾ ਜੀ।
ਆ ਨਾਲ ਕੈਲੜ ਸੀ ਪੰਦਰਾਂ ਸੈਕਟਰ 'ਚ, ਇਹਦੇ ਨਾਲੇ ਪੰਦਰਾਂ ਚੌਵੀ 'ਚ, ਤੇ ਉੱਥੇ ਜਾਂਦੇ ਸੀ ਬੱਚੇ ਪੜ੍ਹਨ।
ਅੱਛਾ ਜੀ। ਹੂੰ
ਇਹ ਪਿੰਡ ਉੱਨੀ ਸੌ ਇਕਵੰਜਾ 'ਚ ਠਾਲ ਤੇ ਸੀ।
ਮਤਲਬ ਇਹ ਹੂੰ
ਹੁਣ ਹੁਣ ਇੱਥੇ ਯੂਨੀਵਰਸਿਟੀ ਬਣੀ ਹੈ ਜੀ। ਪੁਆ ਸਾਡਾ ਪੁਆਧ ਇਲਾਕੇ ਦਾ ਖਰੜ ਤਹਿਸੀਲ ਦਾ ਪਿੰਡ ਸੀ ਇਹ ਕਾਂਜੀ ਮਾਜਰਾ।
ਹੂੰ ਅੱਛਾ, ਕਾਂਜੀ ਮਾਜਰਾ।
ਸਾਰੇ ਪਿੰਡ ਸਾਡੇ ਸੀ ਜੀ, ਇਕੱਲੀ ਯੂਨੀਵਰਸਿਟੀ ਕੀ, ਇਹ ਸਾਰੇ ਇਲਾਕਾ ਸਾਡਾ ਸੀ।
ਹੂੰ ਹੂੰ ਮਤਲਬ ਤਾਂ ਹੀ ਅਸੀਂ ਐ ਪੁਆਇੰਟ ਫਿਰ ਉਦੋਂ ਜਦੋਂ ਇਹ ਇੱਥੇ ਉਹ ਲੋਕ ਹੈ ਤਾਂ ਸਾਰੇ ਪੰਜਾਬੀ ਸੀ, ਕੱਟੜ ਪੰਜਾਬੀ ਲੋਕ ਸੀ, ਉਦੋਂ ਕੋਈ ਪ੍ਰਵਾਸੀ ਤੇ ਇੱਥੇ ਹੁੰਦੇ ਨਹੀਂ ਸੀ। ਉਹਨਾਂ ਲੋਕਾਂ ਨੇ ਫਿਰ ਜੰਮ ਕੇ ਵਿਰੋਧ ਕੀਤਾ ਇਹਨਾਂ ਚੀਜ਼ਾਂ ਦੇ।
ਵਿਰੋਧ ਤਾਂ ਦੇਖੋ ਹੁਣ ਵੀ ਹੁੰਦਾ, ਜੇ ਤੁਸੀਂ ਕਿਸੇ ਪਿੰਡ ਨੂੰ ਉਜਾੜੋਗੇ।
ਹੂੰ
ਆ ਆ ਪਿੱਛੇ ਹੁਣ ਆ ਜ਼ਮੀਨਾਂ ਅਕਵਾਇਰ ਕਰਨ ਲੱਗੇ ਸੀ, ਕਿੰਨਾ ਰੌਲਾ ਪੈ ਗਿਆ ਸੀ, ਆਪਣੇ ਕਿਸਾਨਾਂ ਨੇ ਪਾਇਆ ਹੈਗਾ।
ਹੂੰ
ਜਦੋਂ ਜਿਹੜੇ ਪਿੰਡ ਦੀ ਜ਼ਮੀਨ ਹੈ, ਕਿਉਂ ਜ਼ਮੀਨ ਇਹ ਖੇਤੀ ਕਰਦਾ ਇਲਾਕਾ ਸੀ, ਕੋਈ ਨੌਕਰੀ ਤਾਂ ਇੱਥੇ ਹੈ ਨਹੀਂ ਸੀ।
ਹੂੰ
ਖੇਤੀ ਕਰਦੇ ਜਦੋਂ ਜ਼ਮੀਨ ਅਕਵਾਇਰ ਹੋਣ ਲੱਗ ਗਈ, ਉੱਥੇ ਆ ਕੇ ਬੁਲਡੋਜ਼ਰ ਲੱਗੇ ਘੁੰਮਣ, ਵਿਰੋਧ ਤਾਂ ਕਰਨਾ ਹੀ ਉਹਨਾਂ ਨੇ ਜੀ, ਵਿਰੋਧ ਤਾਂ ਹੁਣ ਵੀ ਹੁੰਦਾ ਹੈ।
ਹੂੰ ਗਰੀਬੀ ਕਿੰਨੀ ਕੁ ਸੀ ਇੱਥੇ?
ਦੇਖੋ ਬੰ ਗਰੀਬ ਬਹੁਤੇ ਇੱਥੇ ਹਾਈ ਫਾਈ ਬੰਦੇ ਨਹੀਂ ਸੀ, ਪਰ ਲੋਕ ਇਸ ਇਲਾਕੇ ਦੇ ਸੱਚੇ ਪੱਕੇ ਸੀ, ਕਿਰਤ ਕਰਦੇ ਸੀ।
ਹੂੰ
ਜਿੰਨੀ ਕੁ ਫਸਲ ਹੁੰਦੀ ਸੀ ਉਹਨਾਂ ਦਾ ਗੁਜ਼ਾਰਾ ਚੱਲੀ ਜਾਂਦਾ ਸੀ ਠੀਕ।
ਹੂੰ
ਕੱਚੇ ਘਰ ਸੀ ਬਹੁਤੇ ਪੱਕੇ, ਕਿਸੇ ਕਿਸੇ ਦਾ ਪੱਕਾ ਸੀ।
ਹੂੰ ਹੂੰ
ਤੇ ਗਰੀਬ ਤਾਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਹਰੇਕ ਬੰਦਾ ਅਮੀਰ ਹੁੰਦਾ, ਜਿਹਦੇ ਕੋਲ ਜਿਹਦੇ ਜਿਹਦੇ ਕੋਠੀ ਦਾਣੇ ਉਹਦੇ ਕਮਲੇ ਸਿਆਣੇ, ਸਭ ਦਾ ਤੋਰੀ ਫੁਲਕਾ ਠੀਕ ਚੱਲਦਾ ਸੀ।
ਹੂੰ ਬਿਲਕੁਲ। ਹੂੰ ਬਿਲਕੁਲ। ਤੇ ਜਿਵੇਂ ਹੁਣ ਇਸ ਸਮੇਂ ਦੇ ਮੇਨ ਅੱਜ ਅਲਾਂਟੇ ਮਾਲ ਦਾ ਬੜਾ ਜ਼ਿਕਰ ਹੁੰਦਾ ਹੈ, ਕਹਿੰਦੇ ਨੇ ਅਲਾਂਟੇ ਮਾਲ ਆ, ਪਰ ਜਿਹੜੇ ਅੱਜ ਅਸੀਂ ਇਹ ਕਹਿੰਦੇ ਜਿਨ੍ਹਾਂ ਦੇ ਇਹ ਪਿੰਡ ਸੀ ਉਹ ਸ਼ਾਇਦ ਉਸ ਜਗ੍ਹਾ ਤੇ ਖੜ ਕੇ ਉਹਨਾਂ ਦੇ ਪੁੱਤ ਪੋਤਰੇ ਵੇਖਦੇ ਹੋਣਗੇ। ਉਹ ਕਿਹੜੇ ਪਿੰਡ ਹੈਗਾ ਸੀ ਉੱਥੇ?
ਅਲਾਂਟੇ ਮਾਲ ਦੇ ਕੋਲ ਇੱਧਰ ਨਾਲੇ ਨਾ ਕੇਬਲ ਫੈਕਟਰੀ ਹੈਗੀ, ਉੱਥੇ ਹੁੰਦਾ ਸੀ ਪਿੰਡ ਜੈਪੁਰਾ।
ਅੱਛਾ ਜੀ।
ਜੈਪੁਰਾ ਪਿੰਡ ਸੀ।
ਜੀ।
ਪਹਿਲਾਂ ਤਾਂ ਇੱਥੇ ਪਿੰਡ ਛੱਡ ਤਿਆ ਸੀ, ਉੱਥੇ ਡੇਅਰੀ ਫਾਰਮਿੰਗ ਵਾਸਤੇ ਉਹ ਏਰੀਆ ਛੱਡਿਆ ਸੀ, ਬਾਅਦ 'ਚ ਫਿਰ ਇੰਡਸਟਰੀਅਲ ਏਰੀਆ 'ਚ ਤਬਦੀਲ ਹੋ ਗਿਆ।
ਹੂੰ ਹੂੰ ਹੂੰ
ਸੋ ਜੈਪੁਰਾ ਪਿੰਡ ਉਜਾੜਿਆ ਸੀ ਉੱਥੋਂ ਜੀ।
ਅੱਛਾ, ਜੈਪੁਰਾ ਪਿੰਡ ਸੀ। ਉਹ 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 ਪਿੰਡ ਵੀ ਮਤਲਬ ਜ਼ਿਆਦਾ ਖਾਸੇ ਵੱਡੇ ਨਹੀਂ ਹੈਗੇ ਸੀ?
ਨਹੀਂ, ਛੋਟੇ ਪਿੰਡ ਸੀ ਜੀ ਉਹ ਵੀ।
ਜੈਪਰੇ 'ਚ ਮੇਰਾ ਗੋਤ ਔਜਲਾ ਹੈਗਾ, ਸਾਡੇ ਔਜਲੇ ਵੀ ਰਹਿੰਦੇ ਸੀ ਉੱਥੇ। ਧਰਮ ਸਿੰਘ ਔਜਲਾ ਵਿਧਾਨ ਸਭਾ 'ਚ ਰਿਟਾਇਰ ਹੋਏ ਨੇ ਤੇ ਇਹਨਾਂ ਦੇ ਪਿੰਡ ਉਹ ਜੈਪਰਾ ਸੀ।
ਹੂੰ
ਹੋਰ ਵੀ ਕਾਫੀ ਲੋਕ ਨੇ।
ਨਹੀਂ, ਉਦੋਂ ਉਦੋਂ ਸ- ਚਲੋ ਨਾਲ ਆਪਾਂ ਜਿਵੇਂ ਉਸ ਸਮੇਂ ਮਤਲਬ ਅਹ, ਅਹ, ਜਵਾਹਰ ਲਾਲ ਨਹਿਰੂ ਸੀ ਮੇਨ, ਤੇ ਉਸ ਸਮੇਂ ਵਿਰੋਧ ਇਹਨਾਂ ਦਾ ਹੀ ਫਿਰ ਹੋਇਆ ਸੀ, ਲੋਕਾਂ ਨੇ ਕੀਤਾ, ਜਾਂ ਕੁਝ ਹੋਰ ਪਾਰਟੀਆਂ ਇਕੱਠੀਆਂ ਹੋ ਕੇ ਸਾਹਮਣੇ ਆਈਆਂ ਸੀ ਉਸ ਸਮੇਂ?
ਨਹੀਂ, ਦੇਖੋ, ਪੋਲਿਟਿਕਸ ਦੀ ਤਾਂ ਬਹੁਤੀ ਲੋਕਾਂ ਨੂੰ ਸਮਝ ਨਹੀਂ ਸੀ। ਉਹਨਾਂ ਦਾ ਮਿਸ਼ਨ ਇੱਕੋ ਸੀ, ਰਾਜਧਾਨੀ ਰੋਕੋ, ਰਾਜਧਾਨੀ ਰੋਕੋ।
ਅੱਛਾ।
ਉਹਨਾਂ ਨੂੰ ਕੀ ਪਤਾ ਸੀ ਕੌਣ ਕਰ ਰਿਹਾ ਹੈਗਾ, ਤੇ ਜਿਹੜੀ ਮੌਕੇ ਦੀ ਸਰਕਾਰ ਹੁੰਦੀ, ਵਿਰੋਧ ਤਾਂ ਉਸੇ ਦਾ ਹੁੰਦਾ ਹੈਗਾ ਜੀ।
ਹੂੰ
ਬਾਅਦ ਚ ਕੁਝ ਲੀਡਰਾਂ ਨੇ ਸਾਥ ਵੀ ਦੇਗਾ ਜੀ। ਇਹ ਵਿਦਿਆ ਦੱਤ ਅਲੰਕਾਰ ਹੋਏ, ਐਮਪੀ ਹੋਏ ਇੱਥੇ ਦੇ, ਉਹਨਾਂ ਨਾਲ ਸਾਥ ਹੋਇਆ ਦੇ ਹੈਗਾ।
ਹੂੰ
ਫਿਰ ਉਹਨਾਂ ਦੀ ਬਦੌਲਤ ਬਾਅਦ ਚ ਫੈਸਲਾ ਹੋ ਗਿਆ ਸੀ ਵੀ ਲਾਲ ਡੋਰੇ ਦੇ ਅੰਡਰ ਦੇ ਪਿੰਡ ਨਹੀਂ ਉਜਾੜਨੇ। ਛੇ ਸੱਤ ਪਿੰਡ ਹੁਣ ਵੀ ਚੰਡੀਗੜ੍ਹ ਦੇ ਵਸੇ ਹੋਏ ਆ, ਬੜੈਲ, ਬਟੇਲਾ, ਬੜੇਹੜੀ, ਕੜਹੇੜੀ, ਅਟਾਵਾ, ਪਲਸੌਰਾ, ਇਹ ਸਾਰੇ ਸੈਕਟਰਾਂ ਦੇ ਵਿੱਚ ਹੋਏ ਨੇ।
ਅੱਛਾ।
ਇਹ ਫਿਰ ਬਾਅਦ ਚ ਡਿਸੀਜਨ ਆ ਗਿਆ ਸੀ, ਸੁਪਰੀਮ ਕੋਰਟ ਦੀ ਵੀ ਜੱਜਮੈਂਟ ਆ ਗਈ ਸੀ ਤੇ ਸਰਕਾਰ ਨੇ ਵੀ ਰੁੱਖ ਬਦਲ ਲਿਆ ਸੀ।
ਅੱਛਾ। ਇਹ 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 ਕਿੰਨੇ ਪਿੰਡ ਜਿਹੜੇ ਹੁਣ ਵਸੇ ਹੋਏ ਨੇ ਜਿਹੜੇ?
ਜਿਹੜੇ ਸੈਕਟਰਾਂ ਦੇ ਵਿੱਚ ਫਸੇ ਹੋਏ ਇਹ ਸੱਤ ਹੈਗੇ ਜੀ, ਬੜੈਲ, ਬਟੇਲਾ, ਬੜੇਹੜੀ, ਕਜਹੇੜੀ, ਅਟਾਵਾ, ਪਲਸੌਰਾ, ਇੱਕ ਡੱਡੂ ਮਾਜਰਾ ਅਠੱਤੀ ਚ।
ਹੂੰ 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 ਹੂੰ
ਇਹ ਸੱਤ ਪਿੰਡ ਹੈਗੇ। ਬਾਈ ਆਲੇ ਦੁਆਲੇ ਬੈਲਟ ਦੇ ਵਸਦੇ, ਪੰਦਰਾਂ ਆਲੇ ਦੁਆਲੇ ਵਸਦੇ, ਟੋਟਲ ਬਾਈ ਪਿੰਡ ਇੱਥੇ ਚੰਡੀਗੜ੍ਹ 'ਚ ਵਸਦੇ ਨੇ ਯੂਟੀ 'ਚ।
ਹੂੰ ਹੂੰ
ਅਠਾਈ ਉਜੜੇ ਨੇ, ਅਠਾਈ ਤੇ ਬਾਈ ਪੰਜਾਹ, ਪੰਜਾਹ ਪਿੰਡਾਂ ਦੇ ਉੱਤੇ ਬਣਿਆ ਹੋਇਆ।
ਹੂੰ
ਤਿੰਨ ਚਾਰ ਬੇਚਰਾਗ ਮੌਜੇ ਹੁੰਦੇ ਸੀ, ਰੈਵਨਿਊ ਵਿਲੇਜ ਕਹਿ ਲਓ, ਤੇ ਉਹ ਪਿੰਡ ਪਹਿਲੇ ਨਹੀਂ ਸੀ, ਪਰ ਉਹਨਾਂ ਦੇ ਰਕਬੇ ਬੋਲਦੇ ਹੈਗੇ ਇੱਥੇ।
ਹੂੰ
ਤੇ ਤਰਵੰਜਾ, ਚੁਰੰਜਾ, ਤਿਰਵੰਜਾ, ਚੁਰੰਜਾ ਪਿੰਡਾਂ ਦੇ ਉੱਤੇ ਇਹ ਰਕਬੇ ਦੇ ਉੱਤੇ ਵਸਿਆ ਹੋਇਆ ਹੈਗਾ।
ਹੂੰ ਅਹ ਮੁੱਖ ਮੰਤਰੀ ਨਿਵਾਸ ਹੈ, ਵਿਧਾਨ ਸਭਾ ਹੈ, ਅਹ ਜਿੱਥੇ ਹਰਿਆਣੇ ਦੀ ਵੀ ਇੱਥੇ ਹੀ ਹੈ, ਤੇ ਉਹ ਜਗ੍ਹਾ ਵੀ ਉੱਥੇ ਕਿਹੜੇ ਪਿੰਡ ਹੁੰਦੇ ਸੀ?
ਜਿੱਥੇ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਨਿਵਾਸ ਹੈ, ਪੰਤਾਲੀ ਨੰਬਰ ਕੋਠੀ ਹੈ, ਤੇ ਇੱਧਰ ਹਰਿਆਣੇ ਵਾਲਿਆਂ ਦੀ ਹੈ ਤਿੰਨ ਸੈਕਟਰ 'ਚ।
ਹੂੰ ਹੂੰ
ਇਹਨਾਂ ਦੇ ਵਿਚਾਲੇ ਚੌਂਕ ਦੇ ਇੱਕ ਹੁਣ ਵੀ ਅੰਬ ਜਾ ਖੜਿਆ, ਤੁਸੀਂ ਦੇਖਿਓ ਛੋਟੇ ਚੌਂਕ ਦੇ ਉੱਥੇ ਸੀ ਪਿੰਡ ਮਹਿਲੇ ਮਾਜਰਾ ਸੀ।
ਅੱਛਾ ਜੀ। ਅੱ-
ਹਰਿਆਣੇ ਹਰਿਆਣੇ ਦਾ ਚੀਫ ਮਿਨਿਸਟਰ ਦੀ ਜਿਹੜੀ ਕੋਠੀ ਹੈ, ਉਹ ਉਹ ਵੀ ਮਹਿਲੇ ਮਾਜਰੇ ਉੱਤੇ ਬਣੀ ਹੋਈ ਹੈ।
ਹੂੰ
ਮਹਿਲੇ ਮਾਜਰਾ ਬਿਰਕ ਗੋਤ ਸੀ ਉਹ ਪਿੰਡ ਦਾ, ਉਹ ਪਿੰਡ ਸੀ।
ਬਿਲ ਹੂੰ ਅੱਛਾ, ਬੈਲੇ ਮਾਜਰਾ।
ਨਹੀਂ, ਮਹਿਲੇ ਮਾਜਰਾ, ਹਾਂ, ਐਮ ਦੇ ਨਾਲ।
ਅੱਛਾ, ਮਹਿਲੇ ਮਾਜਰਾ। ਇਹ ਸਾਰੇ ਮਾਜਰੀ ਸੀ, ਕਿਸੇ ਨਾਂ ਤੇ ਬਣੇ ਹੋਏ ਸੀ?
ਇਸ ਏਰੀਏ 'ਚ ਮਾਜਰੇ ਜ਼ਿਆਦਾ ਹੈਗੇ ਜੀ, ਹੁਣ ਵੀ ਬਹੁਤ ਆ ਮਾਜਰੇ।
ਹੂੰ
ਮਹਿਲੇ ਮਾਜਰਾ, ਕਾਂਜੀ ਮਾਜਰਾ, ਬੈਰ ਮਾਜਰਾ, ਇਹ ਸਾਰੇ ਇੱਥੋਂ ਜੁੜੇ ਨੇ।
ਹੂੰ ਇਹ ਮਾਜਰੇ ਬਣੇ ਕਿਵੇਂ ਸੀ? ਇਹ ਕੋਈ ਕੋਈ ਕਹਾਣੀ ਇਹਨਾਂ ਦੀ ਕੋਈ?
ਨਹੀਂ, ਕਹਾਣੀ ਨਹੀਂ। ਹੁਣ ਵੀ ਆਹ ਚੰਡੀਗੜ੍ਹ ਤੋਂ ਆਲੇ ਦੁਆਲੇ ਜੋ ਸਾਡੀ ਬੈਲਟ ਆ ਖਰੜ ਤਹਿਸੀਲ, ਇੱਥੇ ਮਾਜਰੇ ਬਹੁਤ ਨੇ ਜੀ। ਆ ਬੱਲੋ ਮਾਜਰਾ
ਹੂੰ ਹੂੰ ਤੇ ਜਿਵੇਂ ਹੁਣ ਸਤਾਰਾਂ ਸੈਕਟਰ ਹੈਗਾ ਜੀ, ਮਤਲਬ ਅੱਜ ਦੁਨੀਆ ਦੀ ਦਿੱਖ ਦਾ ਕੇਂਦਰ ਹੈਗਾ, ਪਰ ਉਹ ਲੋਕਾਂ ਵਾਸਤੇ ਤਾਂ ਅੱਜ ਵੀ, ਮੈਂ ਇੱਕ ਪਿੱਛੇ ਸੁਣਿਆ ਸੀ, ਕਹਿੰਦੇ ਨੇ ਇੱਥੇ ਨੌ ਕੇ ਪਤਾ ਨਹੀਂ ਗਿਆਰਾਂ ਕੋਲ ਇੱਕ ਬਜ਼ੁਰਗ ਆ, ਉਹਦੀ ਇੱਥੇ ਬੰਬੀ ਬੰਬੀ ਹੁੰਦੀ ਸੀ, ਕਹਿੰਦੇ ਉਹ ਅੱਜ ਵੀ ਇੱਥੇ ਆ ਕੇ ਉਹ ਖੜਦੇ ਨੇ, ਇੱਥੇ ਆ ਕੇ ਕਹਿੰਦੇ ਕਈ ਵਾਰੀ ਬੈਠੇ ਮਿਲੇ ਨੇ ਕਈ ਲੋਕਾਂ, ਤੁਹਾਨੂੰ ਸ਼ਾਇਦ ਪਤਾ ਹੋਵੇ ਇਸ ਚੀਜ਼ ਦਾ।
ਜੀ। ਹੂੰ ਹਾਂਜੀ ਹਾਂਜੀ, ਬਹੁਤ ਆਉਂਦੇ ਕਿ ਉੱਥੇ ਉੱਥੇ ਵੀ ਹੈ ਸੀ ਇੱਕ, ਕਾਫੀ ਦੇਰ ਬਾਅਦ ਮੈਂ ਬੈਠੇ ਰਹੇਗੇ। ਰੁੜਕੀ ਪਿੰਡ ਸੀ ਨਾ, ਰੁੜਕੀ ਪੜਾਓ, ਸਤਾਰਾਂ ਦੇ ਅੱਡੇ ਦੇ ਸਾਹਮਣੇ ਹੈਗਾ, ਇੱਕੀ ਚ ਪੈ ਗਿਆ ਉਹ ਏਰੀਆ, ਉੱਚਾ ਜਿਹਾ ਥੇ ਹੈਗਾ ਇੱਕੀ ਏ ਦਾ, ਉੱਥੇ ਰੁੜਕੀ ਪੜਾਓ ਸੀ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਅੱਛਾ ਪਿੰਡ ਸੀ, ਚੰਗਾ ਵੱਡਾ ਪਿੰਡ ਸੀ ਇਹ ਪਿੰਡ ਇਲਾਕੇ ਦਾ।
ਹੂੰ
ਇੱਕ ਤਰ੍ਹਾਂ ਦਾ ਉਹ ਜੰਕਸ਼ਨ ਸੀ, ਕਿਉਂ ਰੋਪੜ ਤੋਂ ਸੜਕ ਆਉਂਦੀ ਸੀ ਜਿਹੜੀ, ਇੱਥੇ ਰੁੜਕੀ ਤੋਂ ਆ ਕੇ ਇੱਕ ਅੰਬਾਲੇ ਚਲੀ ਜਾਂਦੀ ਸੀ, ਇੱਕ ਜਾਂਦੀ ਸੀ ਪੰਜੌਰ ਨੂੰ।
ਅੱਛਾ। ਅੱਛਾ ਜੀ। ਹੂੰ
ਉਸੇ ਕਰਕੇ ਪੜਾਅ ਲਾਉਂਦਾ ਸੀ ਤੇ ਪੜਾਅ ਹੁੰਦਾ ਸੀ ਲੋਕਾਂ ਦਾ ਕਿ ਗੱਡਿਆਂ ਤੇ ਲੋਕ ਆਉਂਦੇ ਹੁੰਦੇ ਸੀ ਆਵਾਜਾਈ ਤੇ ਇੱਧਰੋਂ ਤੁਰ ਕੇ ਆਉਂਦੇ ਸੀ, ਇੱਥੇ ਰਾਤ ਕੱਟਦੇ ਤੇ ਪੜਾਅ ਕਰਕੇ ਫਿਰ ਅੱਗੇ ਕੋਈ ਅੰਬਾਲੇ ਜ਼ਿਲ੍ਹੇ 'ਚ ਜਾਂਦਾ ਸੀ, ਕੋਈ ਪੰਜੌਰ ਨੂੰ ਜਾਂਦਾ ਸੀ, ਸ਼ਿਮਲੇ ਨੂੰ ਜਾਂਦਾ ਸੀ। ਉਹ ਰੁੜਕੀ ਪੜਾਅ ਸੀ। ਤੇ ਹਲਟ ਹਲਟ ਲੱਗਿਆ ਹੋਇਆ ਸੀ, ਹਲਟ ਦੇ ਉੱਤੇ ਬਕਾਇਦਾ ਇੱਕ ਤਰ੍ਹਾਂ ਧਰਮਸ਼ਾਲਾ ਬਣੀ ਹੋਈ ਸੀ ਲੋਕਾਂ ਦੀ ਰਹਿਣੇ ਵਾਸਤੇ।
ਅੱਛਾ ਅੱਛਾ, ਜਿਹੜੀ ਇਹ ਸਤਾਰਾਂ ਦਾ ਬੱਸ ਸਟੈਂਡ ਹੈਗਾ, ਮਤਲਬ ਇਹ ਇਹ ਪਿੰਡ ਦਾ ਨਾਂ ਕੀ ਸੀ?
ਰੁੜਕੀ ਪੜਾਅ।
ਚਲ ਰੁੜਕੀ ਵੱਡਾ ਪਿੰਡ ਸੀ।
ਹਾਂਜੀ ਹਾਂਜੀ
ਤੇ ਉੱਥੇ ਮਤਲਬ ਜਿਵੇਂ ਇੱਕ ਜਿਵੇਂ ਵੱਡੇ ਪਿੰਡਾਂ ਦਾ ਇੱਕ ਮਤਲਬ ਇੱਕ ਵੱਡਾ ਪਿੰਡ ਸੀ, ਉੱਥੇ ਲੋਕ ਰੁਕਦੇ ਸੀ ਆ ਕੇ।
ਹਾਂਜੀ ਹਾਂ, ਪੜਾਅ ਪੜਾਅ ਸਾਡੇ ਏਰੀਏ 'ਚ ਕਹਿੰਦੇ ਪੁਆਧ 'ਚ ਪੜਾਅ ਸਟੇ ਸਟੇ ਕਰਦੇ ਸੀ, ਤਾਂ ਰਾਤ ਰਹਿ ਕੇ ਜਾਂਦੇ ਸੀ, ਦਿਨ ਛਿਪ ਜਾਂਦਾ ਸੀ।
ਅੱਛਾ
ਜੇ ਰੋਪੜ ਤੋਂ ਚੱਲੇ ਸੀ ਪੈਦਲ ਬੰਦਾ ਜਾਂ ਇਹ ਗੱਡੇ ਤੇ, ਇੱਥੇ ਦਿਨ ਛਿਪ ਇੱਥੇ ਰਹਿੰਦੇ ਸੀ।
ਅੱਛਾ। ਹੂੰ ਹੂੰ
ਪਿੰਡ ਵਾਲਿਆਂ ਨੇ ਬਕਾਇਦਾ ਉੱਥੇ ਬੰਦਾ ਰੱਖਿਆ ਹੋਇਆ ਸੀ ਪਾਣੀ ਪਿਲਾਉਣ ਨੂੰ, ਲੰਗਰ ਪਾਣੀ ਚੱਲਦਾ ਸੀ।
ਹੂੰ ਹੂੰ
ਉਸ ਸਮੇਂ ਦੇ ਹਿਸਾਬ ਦੇ ਉੱਥੇ ਦੁਕਾਨਾਂ ਵੀ ਸੀ ਖਾਣ ਪੀਣ ਦੀਆਂ। ਫਿਰ ਇੱਥੋਂ ਅੱਗੇ ਜਾਂਦੇ ਸੀ ਆਪਣੇ ਜ਼ਿਲ੍ਹੇ 'ਚ ਕੰਮ ਕਰਾਉਣ, ਅੰਬਾਲੇ, ਇੱਧਰ ਪੰਜੌਰ ਵੱਲ ਜਾਣਾ।
ਹੂੰ। ਇਹ ਇਹ ਖੇੜੇ ਉਸ ਸਮੇਂ ਸਭ ਤੋਂ ਜ਼ਿਆਦਾ ਮਤਲਬ ਖੇੜਿਆਂ ਨੂੰ ਪੂਜਿਆ ਜਾਂਦਾ ਸੀ, ਜਿਵੇਂ ਦੇਸੂ ਮਹਾਰਾਜ, ਉੱਥੇ ਵੀ ਇੱਕ ਮੈਂ ਚੌਂਕ 'ਚ ਵੇਖਿਆ ਖੇੜਾ ਬਣਿਆ ਹੋਇਆ, ਉਹ ਖੇੜਿਆਂ ਦਾ ਇੱਥੇ ਫਿਰ ਖੇੜਾ ਹੁੰਦਾ ਸੀ।
ਨਹੀਂ, ਖੇੜ ਖੇੜਾ ਤਾਂ ਮੇਰੇ ਖਿਆਲ ਸਾਰੇ ਪਿੰਡਾਂ 'ਚ ਤਕਰੀਬਨ ਹੁੰਦਾ ਨਾ। ਜਦੋਂ ਕੋਈ ਪਿੰਡ ਵਸਾਉਂਦੇ ਸੀ, ਪਹਿਲਾਂ ਮੋੜੀ ਗੱਡੀ ਜਾਂਦੀ ਸੀ, ਉੱਥੇ ਖੇੜਾ ਸੀ ਹਰੇਕ, ਉੱਥੇ ਐਤਵਾਰ ਨੂੰ ਲੋਕ ਦੀਵਾ ਧਰਦੇ, ਹੁਣ ਵੀ ਹੈ ਸਾਡੇ ਮੇਰੇ ਮੁੱਲਾਂਪੁਰ ਵੀ ਹੈ।
ਹੂੰ ਅੱਛਾ।
ਤੇ ਇਹਨਾਂ ਪਿੰਡਾਂ ਦੇ ਵੀ ਖੇੜੇ ਹੈ।
ਹੂੰ
ਇੱਕ ਹੁਣ ਅਠਾਈ ਸੈਕਟਰ ਦਾ ਗੁਰਦਾਸਪੁਰੇ ਦਾ ਖੇੜਾ, ਜਦੋਂ ਅਸੀਂ ਪੜ੍ਹਦੇ ਸੀ ਉਸ ਟਾਈਮ ਛੋਟਾ ਹੁੰਦਾ ਸੀ, ਹੁਣ ਬਹੁਤ ਵੱਡਾ ਮੰਦਿਰ ਬਣ ਗਿਆ ਉੱਥੇ, ਹੁਣ ਉਹ ਲੋਕਾਂ ਨੇ ਮੰਦਿਰ ਬਣਾ ਲਿਆ ਉੱਥੇ।
ਹੂੰ ਹੂੰ। ਮਤਲਬ ਜਿਹੜੀ ਸਤਾਰਾਂ ਸੈਕਟਰ ਦੀ ਜਿਹੜੀ ਤੁਸੀਂ ਦੱਸ ਰਹੇ ਹੋ, ਇਹ ਵੀ ਉਸ ਸਮੇਂ ਮਤਲਬ ਸੌ, ਦੋ ਸੌ ਰੁਪਏ, ਤਿੰਨ ਸੌ ਰੁਪਏ, ਚਾਰ ਹਜ਼ਾਰ ਤੱਕ ਤੁਸੀਂ ਦੱਸ ਰਹੇ ਹੋ ਕਿੱਲਾ, ਜਾਂ ਜਿਵੇਂ ਐਵੇਂ ਬਸ ਵੀ।
ਨਹੀਂ, ਇਹ ਤਾਂ ਪਹਿਲੇ ਮੈਂ ਤੁਹਾਨੂੰ ਦੱਸਿਆ ਸੀ, ਇਹਨਾਂ ਨੂੰ ਕੁਛ ਨਹੀਂ ਮਿਲਿਆ ਲੋਕਾਂ ਨੂੰ, ਇਹ ਤਾਂ ਫ੍ਰੀ ਆਫ ਕਾਸਟ ਇਹਨਾਂ ਨੇ ਅਕਵਾਇਰ ਕਰੀ।
ਅੱਛਾ।
ਪਰ ਐ ਐ ਉਹਨਾਂ ਬੰਦਿਆਂ ਨੂੰ ਜ਼ਮੀਨਾਂ ਦੇਤੀ ਸੀ ਅੱਗੇ, ਜ਼ਮੀਨ ਇੱਥੋਂ ਅਠਾਲ ਤੇ ਉੱਥੇ ਜਾ ਕੇ ਘਰ ਵੀ ਦੇਤੇ ਆ, ਜ਼ਮੀਨ ਵੀ ਦੇਤੀ। ਜੇ ਕਿਸੇ ਦਸ ਕਿੱਲੇ ਇੱਥੇ ਤੇ ਉੱਥੇ ਦਸ ਦੇਤੇ, ਨੇੜੇ ਤੇੜੇ ਪਿੰਡਾਂ 'ਚ ਮੁਸਲਮਾਨਾਂ ਦੀ ਜ਼ਮੀਨਾਂ ਜਿਹੜੀ ਖਾਲੀ ਸੀ ਉਹ ਅਲਾਟ ਹੋਈਆਂ ਇਹਨਾਂ ਨੂੰ, ਪੈਸੇ ਨਹੀਂ ਸੀ ਮਿਲੇ।
ਹੂੰ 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 ਹੂੰ।
ਪੈਸੇ ਬਾਅਦ 'ਚ ਫਿਰ ਇਹਨਾਂ ਦੇ ਆ ਦੂਸਰੇ ਉਠਾਲੇ 'ਚ।
ਤੇ ਜਿਵੇਂ ਹੁਣ ਆਪਾਂ ਕ੍ਰਿਮੇਸ਼ਨ, ਜਿਵੇਂ ਸ਼ਮਸ਼ਾਨ ਘਾਟ, Chandigarh ਦਾ ਮੇਨ ਪੱਚੀ ਦਾ ਸ਼ਮਸ਼ਾਨ ਘਾਟ ਹੈਗਾ, ਤੇ ਉਹ ਜਗ੍ਹਾ ਵੀ ਉਸ ਸਮੇਂ ਕਿਹੜੇ ਪਿੰਡ ਸੀ, ਕਿ ਉਹ ਸ਼ਮਸ਼ਾਨ ਘਾਟ ਪਹਿਲਾਂ ਤੋਂ ਹੈਗਾ ਸੀ ਉੱਥੇ?
ਨਹੀਂ, ਪਹਿਲਾਂ ਨਹੀਂ ਸੀ ਹੈ ਉੱਥੇ, ਪਿੰਡ ਸੀ ਸੈਣੀ ਮਾਜਰਾ, ਸੈਣੀ ਮਾਜਰਾ ਨਾਂ ਸੀ ਉਹਨੂੰ, ਬੋਦੀ ਮਾਜਰਾ ਵੀ ਕਹਿੰਦੇ ਸੀ।
ਅੱਛਾ।
ਇੱਕ ਬੰਦਾ ਹੁੰਦਾ ਸੀ ਲੰਬਾ ਉੱਥੇ ਬੋਦੀ ਵਾਲਾ, ਉਸ ਕਰਕੇ ਸੈਣੀ ਮਾਜਰਾ ਪਿੰਡ ਉੱਥੋਂ ਠਾ ਲਿਆ ਸੀ।
ਹੂੰ ਹੂੰ ਹੂੰ
ਉਸ ਪਿੰਡ ਦੀ ਪਛਾਣ ਇਹ ਤੀ, ਉੱਥੇ ਬਹੁਤ ਲੰਬੀ ਖਜੂਰ ਹੁੰਦੀ ਸੀ ਇੱਕ, ਖਜੂਰ ਸਮਝਦੇ, ਖਜੂਰ ਦਾ ਦਰਖਤ ਸੀਗਾ, ਉਹ ਦੂਰ ਤੇ ਦਿਖਦੀ ਸੀ, ਉਹ ਨਿਸ਼ਾਨ ਪਛਾਣ ਸੀ ਉਸ ਪਿੰਡ ਦੀ।
ਹੂੰ। ਅੱਛਾ, ਹਾਂ ਮੈਂ ਸਮਝ ਗਿਆ ਖਜੂਰ ਦਾ। ਅੱਛਾ ਜੀ।
ਸੈਣੀ ਮਾਜਰੇ ਦੇ ਲੋਕ ਇੱਥੋਂ ਉਜਾੜੇ, ਹੁਣ ਵੀ ਉਹਨਾਂ ਨੇ ਅੱਗੇ ਜਾ ਕੇ ਸੈਣੀ ਮਾਜਰਾ ਵਸਾਇਆ ਹੋਇਆ ਹੈਗਾ ਮੋਹਾਲੀ ਦੇ ਵਿੱਚ।
ਹੂੰ।
ਤੇ ਇੱਥੇ ਪਿੰਡ ਦੇ ਹੁਣ ਆਹ ਸ਼ਮਸ਼ਾਨ ਘਾਟ ਬਣਿਆ ਹੋਇਆ ਹੁਣ।
ਪਿੱਛੇ ਇੱਕ ਮੈਂ ਬਜ਼ੁਰਗ ਦੀ ਸਟੋਰੀ ਵੀ ਕਿਸੇ ਚੈਨਲ, ਨਿਊਜ਼ ਚੈਨਲ ਦੇਖੀ ਸੀ, ਤੇ ਉਹ ਅੱਜ ਵੀ ਸੈਂਤੀ ਵਾਲੀ ਸਾਈਡ ਦੱਸ ਰਹੇ ਸੀ, ਰੋ ਰਹੇ ਸੀ ਉਹ ਵੀਡੀਓ 'ਚ, ਕਹਿੰਦੇ ਵੀ ਸਾਨੂੰ ਉਹ ਜਗ੍ਹਾ ਸਾਡੀ ਇੱਥੇ ਮੋਟਰਾਂ ਹੁੰਦੀਆਂ ਸੀ, ਸਾਡੇ ਇੱਥੇ ਖੇਤਾਂ ਦੀ ਕੋਠੀਆਂ ਹੁੰਦੀਆਂ ਸੀ, ਅਸੀਂ ਬੜਾ ਕੁਰਲਾਉਂਦੇ, ਉਹ ਰੋ ਰਹੇ ਸੀ ਇਸ ਚੀਜ਼ ਲੈ ਕੇ।
ਨਹੀਂ,
ਤੁਹਾਡੇ ਜਦ ਤੁਸੀਂ ਰਿਸਰਚ ਸ਼ੁਰੂ ਕੀਤੀ ਸੀ, ਉਹ ਲੋਕ ਮਿਲੇ ਸੀ ਫਿਰ ਤੁਹਾਨੂੰ ਕਿੰਨੇ ਕੁ ਲੋਕ ਉਸ ਸਮੇਂ ਦੇ?
ਬਹੁਤ ਲੋਕ ਆਉਂਦੇ ਜੀ, ਫੋਨ ਵੀ ਆਉਂਦੇ ਹੈਗੇ। ਇੱਕ ਪਿੱਛੇ ਜੇ ਬਜ਼ੁਰਗ ਆਏ ਸੀ ਖੇੜਾ ਮਾਨਕਵਰ ਪਿੰਡ ਤੋਂ, ਉਹਦਾ ਨਾਂ ਸੀ ਅਜਮੇਰ ਸਿੰਘ, ਉਹਦੇ ਤੁਰ ਨਹੀਂ ਸੀ ਹੁੰਦਾ, ਡੈਥ ਹੋ ਗਈ ਹੁਣ ਉਹਦੀ ਬਜ਼ੁਰਗ ਦੀ।
ਹੂੰ। ਅੱਛਾ।
ਉਹ ਮੈਨੂੰ ਉਹ ਕਹਿੰਦੇ ਜੀ ਮਿਲਣਾ ਚਾਹੁੰਦੇ ਬਾਪੂ ਜੀ ਤੁਹਾਨੂੰ। ਮੈਂ ਕਿਹਾ ਜੀ ਕੋਈ ਨਹੀਂ ਆ ਜਾਓ।
ਹੂੰ।
ਅਸੀਂ ਬਾਈ ਬਜਵਾੜੇ ਪਿੰਡ ਤੋਂ ਜੁੜੇ ਹੋਏ ਸੀ ਉਹ ਬਾਈ ਸੈਕਟਰ।
ਅੱਛਾ ਜੀ।
ਉਹ ਪਾਰਕ 'ਚ ਮਿਲੇ ਮੈਨੂੰ, ਫੜ ਕੇ ਲਿਆਂਦਾ ਸੀ, ਲੱਤਾਂ ਨਹੀਂ ਸੀ ਉਹਦੇ ਕੰਮ ਕਰਦੀਆਂ।
ਅੱਛਾ ਅੱਛਾ।
ਉਹ ਮੈਨੂੰ ਕਹਿਣ ਲੱਗੇ ਜੀ ਮੇਰਾ ਖੂਹ ਹੈਗਾ ਇੱਥੇ ਐਮ ਸੀ ਐਮ ਕਾਲਜ ਦੇ ਅੰਦਰ, ਹੁਣ ਵੀ ਹੈਗਾ ਖੂਹ, ਕਿਤੇ ਦੇਖਿਓ ਜਾ ਕੇ।
ਅੱਛਾ, ਐਮਸੀਐਮ ਕਾਲਜ ਅੰਦਰ ਹੈ।
ਅੰਦਰ ਉਹਨਾਂ ਨੇ ਕਵਰ ਕਰਿਆ ਹੋਇਆ, ਬੜਾ ਸੋਹਣਾ ਢੱਕਿਆ ਹੋਇਆ। ਉਹ ਬਜ਼ੁਰਗ ਹੈ ਜੀ ਅੰਦਰ ਖੂਹ ਹੈ ਸਾਡੇ ਬਜ਼ੁਰਗਾਂ ਦਾ, ਮੈਂ ਇੱਥੇ ਖੇਤੀ ਕਰਦੇ ਰਹੇ ਸੀ।
ਹੂੰ।
ਚਲੋ ਅਸੀਂ ਕਦੇ ਗੱਡੀ 'ਚ ਬਿਠਾ ਲੈ ਲੈ ਗਏ। ਉਹ ਅੱਗੇ ਗੇਟ ਕੀਪਰ ਨੇ ਗੇਟ ਨਹੀਂ ਖੋਲ੍ਹਿਆ, ਗੱਡੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਈ ਸਾਨੂੰ, ਪੈਦਲ ਕਹਿੰਦੇ ਚਲੇ ਜਾਓ।
ਹਾਂ। ਅੱਛਾ।
ਪੈਦਲ ਉਹ ਬਜ਼ੁਰਗ ਦੇ ਤੁਰ ਨਹੀਂ ਸੀ ਹੁੰਦਾ।
ਅੱਛਾ।
ਫਿਰ ਉਹ ਜੀ ਉਹ ਬਾਹਰ ਬੈਠ ਗਿਆ, ਉਹ ਕਹਿਣ ਲੱਗਿਆ ਵੀ ਤੁਸੀਂ ਦੇਖੋ ਮੈਂ ਇੱਥੇ ਬੈਠਦਾ, ਉਹ ਸਿਰ 'ਚ ਫੜ ਕੇ ਬੈਠ ਕੇ ਰੋਈ ਗਿਆ ਉੱਥੇ। ਅਸੀਂ ਅੰਦਰ ਜਾ ਕੇ ਫਿਰ ਦੇਖਿਆ, ਉਹਦੇ ਬੱਚਿਆਂ ਨੇ, ਉਹਦੇ ਬੇਟੇ ਸੀ ਨਾਲ ਆਏ, ਉਹਨਾਂ ਨੇ ਦਿਖਾਇਆ ਖੂਹ, ਜ਼ਮੀਨ ਦਿਖਾਈ ਆਪਣੀ।
ਹਾਂ। ਹਾਂ।
ਉਹ ਬਜ਼ੁਰਗ ਦੀ ਫਿਰ ਮੈਂ ਸਟੋਰੀ ਪਾਈ ਸੀ, ਫੋਟੋ ਖਿੱਚ ਕੇ ਪਾਈ ਤੀ, ਤੇ ਲੋਕਾਂ ਨੇ ਬੜਾ ਕਿਹਾ ਸੀ ਵੀ ਅੰਦਰ ਜਾਣ ਦੇਣਾ ਚਾਹੀਦਾ।
ਹੂੰ।
ਬਾਅਦੋਂ ਡੈਥ ਹੋ ਗਈ ਬੰਦੇ ਦੀ ਉਹਦੀ।
ਵੇਖ ਲਓ ਵੀ ਜਿਹੜੇ ਬੰਦੇ ਦੀ ਮਾਂ ਜ਼ਮੀਨ ਨੂੰ ਆਪਾਂ ਮਾਂ ਦਾ ਦਰਜਾ ਲੋਕ ਦਿੰਦੇ ਨੇ, ਸਾਰੇ ਦਿੰਦੇ ਵੀ ਇਹ ਪ- ਜਿਹਨੂੰ ਪੋਲਾ ਭੋਏ ਕਹਿੰਦੇ ਸੀ, ਹੁਣ ਜ਼ਮੀਨ।
ਹਾਂ ਹਾਂ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਘਟਨਾਵਾਂ ਹੋ ਜਾਂਦੀਆਂ, ਬਹੁਤ ਲੋਕ ਆਉਂਦੇ ਨੇ ਇਸ ਤਰ੍ਹਾਂ। ਹੁਣ ਹੁੰਦੀ ਵੀ ਹੈ ਜੀ, ਹੁਣ ਸਾਡੇ ਪਰ ਕੀਤਾ ਕੁਛ ਨਹੀਂ ਜਾ ਸਕਦਾ।
ਹੂੰ।
ਜਦੋਂ ਜਦੋਂ ਅਰਬਨ ਹੁੰਦਾ ਹੈਗਾ, ਜ਼ਮੀਨ ਡਿਵਰਟ ਹੁੰਦੀ, ਸ਼ਹਿਰ ਬਣਦਾ ਹੈਗਾ, ਪਿੰਡਾਂ ਨੂੰ ਜਾਣਾ ਤਾਂ ਪੈਂਦਾ, ਪਰ ਅੰਦਰ ਇੱਕ ਖਤਮ ਹੋ ਜਾਂਦਾ ਬੰਦਾ ਜੀ।
ਉਹਦੇ ਤੇ ਗੱਡੀਆਂ ਗੁੱਡੀਆਂ ਹੁੰਦੀਆਂ ਸੀ, ਕਾਰਾਂ ਕੂਰਾਂ ਹੁੰਦੀਆਂ ਸੀ ਲੋਕਾਂ ਕੋਲੋਂ?
ਨਹੀਂ ਜੀ ਨਹੀਂ ਨਹੀਂ, ਗੱਡੇ ਆਹ ਗੱਡਿਆਂ ਦੇ ਉੱਤੇ ਆਵਾਜਾਈ ਸੀ, ਘੋੜੇ ਹੁੰਦੇ ਸੀ, ਘੋੜੀਆਂ ਘੜੀਆਂ ਕਿਸੇ ਚੰਗੇ ਘਰਾਂ ਵਾਲਿਆਂ ਨੇ ਰੱਖੀਆਂ ਹੁੰਦੀਆਂ ਸੀ।
ਹੂੰ।
ਤੇ ਗੱਡੀ ਗੁੱਡੀ ਬਾਅਦ ਚ ਆਈਆਂ, ਕਿਤੇ ਕਿਤੇ ਟਾਮੀ ਟਾਮੀ ਹੈ ਸੀ ਕਿਸੇ ਕੋਲ, ਜੀਪਾਂ ਜੂਪਾਂ ਆ ਗਈ ਸੀ, ਪਰ ਇਸ ਇਲਾਕੇ 'ਚ ਬਹੁਤ ਘੱਟ ਸੀ।
ਅੱਛਾ। ਹੂੰ ਹੂੰ। ਤੇ ਜਿਹੜੇ ਹੁਣ ਲੇਕ ਨਾਲ ਉਹ ਨਇਆ ਗਾਂਵ ਹੈ, ਉਹ ਤਾਂ ਚਲੋ ਪੰਜਾਬ 'ਚ ਹੈਗਾ, ਉਹ ਮੇਰਾ ਉਹ ਵੀ ਮਤਲਬ ਪੁਰਾਣਾ ਪਿੰਡ ਹੋਣਾ ਨਇਆ ਗਾਂਵ।
ਨਹੀਂ, ਨਵਾਂ ਗਰਾਊਂਡ ਤਾਂ ਇਹ ਆ ਗਿਆ ਪੀਜੀਆਈ ਦੇ ਨਾਲ।
ਹਾਂ, ਪੀਜੇ।
ਜਿਹੜੀ ਤੁਸੀਂ ਲੇਕ ਦੀ ਗੱਲ ਕਰ ਰਹੀ ਹੈ, ਉੱਥੇ ਤਾਂ ਗਵਰਨਰ ਹਾਊਸ ਜਿੱਥੇ ਬਣਿਆ ਹੋਇਆ ਪੰਜਾਬ ਦਾ, ਉੱਥੇ ਪਿੰਡ ਸੀ ਸੀ ਰਾਮਨਗਰ ਭੰਗੀ ਮਾਜਰਾ।
ਹੂੰ। ਅੱਛਾ।
ਕਾਗਜ਼ਾਂ 'ਚ ਨਾਂ ਰਿਕਾਰਡ 'ਚ ਰਾਮਨਗਰ ਸੀ, ਵੈਸੇ ਉਹ ਪਿੰਡ ਨੂੰ ਭੰਗੀ ਮਾਜਰਾ ਕਹਿੰਦੇ ਸੀ।
ਹਾਂ। ਅੱਛਾ ਜੀ।
ਉੱਥੇ ਛੜਾਣ ਗੋਤ ਸੀ, ਜੱਟ ਰਹਿੰਦੇ ਤੇ ਉਸ ਪਿੰਡ 'ਚ ਹਵੇਲੀਆਂ ਵਾਲੇ ਰਹਿੰਦੇ ਸਰਦਾਰ।
ਅੱਛਾ ਜੀ। ਅੱਛਾ।
ਉੱਥੇ ਦੇ ਪਿੰਡਾਂ ਨੂੰ ਬਲਦਾਂ ਦਾ ਸ਼ੌਂਕ ਸੀ, ਬਲਦਾ ਬਲਦ ਭਜਾਉਂਦੇ ਹੁੰਦੇ ਸੀ।
ਅੱਛਾ ਜੀ।
ਤੇ ਉੱਥੇ ਗਵਰਨਰ ਹਾਊਸ ਬਣਿਆ ਭੰਗੀ ਮਾਜਰੇ ਉੱਤੇ, ਤੇ ਨਾਲ ਭੰਗੀ ਮਾਜਰੇ ਦੀ ਚਰਾਂਦ ਹੁੰਦੀ ਸੀ ਪਸ਼ੂਆਂ ਵਾਸਤੇ ਛੱਡੀ ਹੋਈ, ਸ਼ਾਮਲਾਟ ਹੁੰਦੀ ਜਿੱਥੇ ਪਸ਼ੂ ਚਾਰਦੇ, ਇੱਕ ਛੱਪੜੀ ਹੁੰਦੀ ਸੀ।
ਹੂੰ। ਹੂੰ। ਅੱਛਾ। ਅੱਛਾ ਜੀ। ਹੂੰ।
ਉਹ ਛੱਪੜੀ ਦੇ ਉੱਤੇ ਹੁਣ ਸੁਖਨਾ ਲੇਕ ਬਣੀ ਹੋਈ ਹੈ।
ਅੱਛਾ ਜੀ। ਅੱਛਾ।
ਬੋਲਣੀ ਢਾਂਗ ਹੁੰਦੀ ਸੀ ਉੱਥੇ, ਇੱਕ ਆਵਾਜ਼ ਮਾਰੇ ਦੇ ਆਵਾਜ਼ ਆਉਂਦੀ ਸੀ ਬੈਕ। ਉੱਥੇ ਹੁਣ ਝੀਲ ਬਣੀ ਹੋਈ ਹੈ, ਪਿੱਪਲ ਵੀ ਖੜਾ ਉੱਥੇ। ਉੱਥੇ ਉਹ ਵੀ ਗਿਆਨ ਸਿੰਘ ਹੁੰਦਾ ਸੀ ਫੌਜੀ ਦਾ ਭੰਗੀ ਮਾਜਰੇ ਦਾ, ਉਸਨੇ ਲਾਇਆ ਸੀ ਉਸ ਪਿੱਪਲ।
ਅੱਛਾ, ਪਿੱਪਲ ਜਿਹੜਾ ਸੈਂਟਰ 'ਚ ਹੈਗਾ ਪਿੱਪਲ?
ਉਹ ਸੈਂਟਰ ਜਿਹੜਾ, ਹਾਂ, ਜਿੱਥੋਂ ਸੈਰ ਟਰੈਕ ਹੁੰਦਾ ਨਾ, ਟਰੈਕ ਜਿੱਥੇ ਸ਼ੁਰੂ ਹੁੰਦਾ ਸੈਰ ਕਰਨ ਜਾਂਦੇ, ਉਹ ਪਿੱਪਲ ਦੀ ਵੀ ਦਾਸਤਾਨ ਮੈਂ ਪਹਿਲਾਂ ਵੀ ਦੱਸੀ ਸੀ ਇੱਕ ਵਾਰ।
ਹਾਂ, ਹਾਂਜੀ। ਹਾਂ। ਹਾਂ। ਹਾਂ।
ਗਿਆਨ ਸਿੰਘ ਹੁੰਦਾ ਸੀ ਇੱਕ ਪਿੰਡ ਦਾ,
ਅੱਛਾ ਜੀ। ਅੱਛਾ ਜੀ।
ਉਸਦੇ ਬੱਚਾ ਨਹੀਂ ਸੀ, ਇਹ ਫੌਜ 'ਚ ਸੀ ਉਹ।
ਅੱਛਾ ਅੱਛਾ ਜੀ।
ਤੇ ਕਿਸੇ ਨੇ ਉਸਨੂੰ ਕਹਿਤਾ ਵੀ ਇੱਥੇ ਪਿੱਪਲ ਲਗਾ ਦੇ ਛੱਪੜੀ ਦੇ ਕੰਢੇ, ਉਹਨੇ ਪਿੱਪਲ ਲਗਾ ਤਿਆ, ਪਿੱਪਲ ਵੱਡਾ ਹੋ ਗਿਆ, ਬੱਚਾ ਉਹਦੇ ਹੋਇਆ ਨਹੀਂ।
ਅੱਛਾ। ਅੱਛਾ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਬਾਅਦ ਚ ਗਿਆਨ ਸਿੰਘ ਦੀ ਡੈਥ ਹੋ ਗਈ, ਬਿਮਾਰੀ ਸੀ ਕੋਈ ਟੀਬੀ ਸ਼ਾਇਦ।
ਅੱਛਾ। ਅੱਛਾ ਜੀ।
ਉਸਦਾ ਬਾਪ ਸੀ ਸੱਜਾ ਸਿੰਘ, ਉਹਨਾਂ ਨੇ ਫਿਰ ਪਾਲਿਆ, ਨੰਦ ਸਿੰਘ, ਸੌਰੀ ਨੰਦ ਸਿੰਘ ਸੀ ਬਾਪ ਉਹਦਾ।
ਅੱਛਾ।
ਉਸਨੇ ਫਿਰ ਉਹ ਪਿੱਪਲ ਦੀ ਲੁੱਕ ਆਫਟਰ ਕਰੀ, ਦੇਖਭਾਲ ਕਰੀ ਆਪਣੇ ਪੁੱਤ ਦੀ ਨਿਸ਼ਾਨੀ ਹੱਥਾਂ ਦੀ। ਹੁਣ ਦੇਖੋ ਕਿੱਡਾ ਵੱਡਾ ਹੈਗਾ ਉਹ।
ਅੱਛਾ, ਮਤਲਬ ਇਹ ਵੱਡਾ ਪਿੰਡ ਸੀ ਇਹ।
ਹਾਂ ਜਦ ਹਾਂ ਹਾਂ ਜਦੋਂ ਫਿਰ ਉਹ ਝੀਲ ਬਣਨੀ ਹੋਈ, ਫਿਰ ਉਹ ਵਿੱਚ ਆਉਂਦਾ ਸੀ ਉੱਥੇ। ਉਹ ਸਾਡੇ ਅੱਲਾਪੁਰ ਦਾ ਗੁਰਦੇਵ ਸਿੰਘ ਹੁੰਦਾ ਸੀ, ਉਹਦੀ ਕਿਤੇ ਡਿਊਟੀ ਸੀ ਵਿੱਚ ਜਿਹੜੀ ਇਹ ਡਰੇਂਗਾ ਕੱਟਦੇ ਨੇ, ਉਹਨੇ ਥੋੜ੍ਹਾ ਜਿਹਾ ਕਰਬ ਪਾ ਕੇ ਉਹ ਬਚਾ ਲਿਆ ਸੀ ਉਹ ਪਿੱਪਲ।
ਅੱਛਾ ਜੀ। ਹਾਂ, ਉਹ ਜੋ ਪਿੱਪਲ ਆ,
ਹਾਂ, ਇਹ ਬੜੀ ਸਟੋਰੀ ਹੈਗੀ ਦੀ ਇਹ।
ਮਤਲਬ ਪਿੱਪਲ ਬੜਾ ਕ- ਕਰਮ ਵਾਲਾ ਪਿੱਪਲ ਹੈ।
ਹਾਂਜੀ, ਹਾਂ ਹਾਂ ਸਾਡੇ ਨਾ ਪੁਆਧ ਇਲਾਕੇ ਦਾ ਇੱਕ ਮਾਨ ਨੇ ਸਰਦਾਰ ਮਨਮੋਹਨ ਸਿੰਘ ਦਾਊ ਹੈ ਜੀ, ਮੇਰੇ ਸਾਡੇ ਉਸਤਾਦ ਹੈਗੇ, ਗੁਰੂ ਜੀ ਹੈ।
ਅੱਛਾ। ਅੱਛਾ। ਹੂੰ।
ਉਹਨਾਂ ਨੇ ਇਹਨਾਂ ਪਿੰਡਾਂ ਬਾਰੇ ਬਹੁਤ ਲਿਖਿਆ ਹੈਗਾ, ਕਿਤਾਬ ਵੀ ਛਪੀ ਹੈ।
ਹੂੰ।
ਉਹਨਾਂ ਵੀ ਇਹਨਾਂ ਦੀ ਪਿੱਪਲ ਦੀ ਸਟੋਰੀ ਵਿੱਚ ਲਿਖੀ ਹੋਈ ਹੈ।
ਅੱਛਾ, ਮਤਲਬ ਜਿਹੜਾ ਉਹ ਬੱਚਾ ਤਾਂ ਹੋਇਆ ਨਹੀਂ ਸੀ, ਮਤਲਬ ਉਹ ਬੰਦਾ ਵੀ ਚਲਾ ਗਿਆ, ਫਿਰ ਉਹਦੇ ਉਹਦੇ ਬਾਪ ਨੇ ਪਿੱਪਲ ਨੂੰ ਸਾਂਭਿਆ ਸੀ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਉਹ ਪਰਿਵਾਰ ਹੁਣ ਉਹਨਾਂ ਦੇ ਅੱਗੇ ਅਗਲੀ ਜਨਰੇਸ਼ਨ ਇੱਥੇ ਰਹਿੰਦੀ ਆ। ਕੁਰੜੀ ਪਿੰਡ ਹੈਗਾ ਹਵਾਈ ਅੱਡੇ ਵਾਲੇ ਪਾਸੇ।
ਅੱਛਾ ਜੀ।
ਮੈਨੂੰ ਫੋਨ ਆਇਆ ਸੀ ਪਿੱਛੇ, ਉਹ ਮਿਲਣਾ ਚਾਹੁੰਦੇ ਸੀ।
ਅੱਛਾ ਜੀ।
ਉਹ ਕਹਿੰਦੇ ਸੀ ਸਾਡਾ ਬਜ਼ੁਰਗ ਸੀ ਇਹ ਜਿਹੜਾ ਗਿਆਨ ਸਿੰਘ ਜਿਹਨਾਂ ਨੇ ਪਿੱਪਲ ਲਗਾਇਆ।
ਅੱਛਾ,
ਹਾਂ, ਇਸ ਤਰ੍ਹਾਂ ਦੀ ਬੜੀਆਂ ਘਟਨਾਵਾਂ ਹੋ ਜਾਂਦੀਆਂ ਜਦੋਂ ਤੁਸੀਂ ਮਿਲਦੇ ਲੋਕਾਂ ਨੂੰ, ਖਿੱਚ ਵੀ ਪੈਂਦੀ ਹੈ ਅੰਦਰ, ਦਰਦ ਵੀ ਹੁੰਦਾ ਜੀ ਸੁਣ ਕੇ ਉਹਨਾਂ ਦਾ, ਪਰ ਕੀਤਾ ਕੁਛ ਨਹੀਂ ਜਾ ਸਕਦਾ
ਬੜੇ ਮਤਲਬ ਬਹੁਤ ਹੰਝੂ ਉਸ ਸਮੇਂ ਵਹੇ ਹੋਣਗੇ ਲੋਕਾਂ ਦੇ, ਰੋਂਦੇ ਕੁਰਲਾਉਂਦੇ, ਸ਼ਾਇਦ ਅਹ, ਕੋਈ ਛੱਡਣਾ ਨਹੀਂ ਚਾਹੁੰਦਾ ਹੋਣਾ, ਸ਼ਾਇਦ ਧੱਕੇ ਨਾਲ ਉਹਨੂੰ ਖਿੱਚ ਕੇ ਵੀ ਬਾਹਰ ਕੱਢਿਆ ਹੋਣਾ ਉਸ ਸਮੇਂ।
ਜੀ। ਹਾਂਜੀ,
ਤੇ ਕੋਈ ਤੁਹਾਡੇ ਕੋਈ ਹੋਰ ਖਾਸ ਗੱਲ ਹੋਵੇ ਜਿਹੜੀ ਜ਼ਿਹਨ 'ਚ ਹੋਵੇ, ਕਿਉਂਕਿ ਤੁਸੀਂ ਅਹ, ਕੋਈ ਚੀਜ਼ ਰਹਿ ਗਈ ਹੋਵੇ ਜਾਂ ਬਹੁਤ ਅਹਿਮ ਹੋਵੇ।
ਦੇਖੋ ਜੀ, ਇਸ ਤਰ੍ਹਾਂ ਹੈ, ਜੇ ਜ਼ਿਹਨ ਦੇ ਵਿੱਚ ਗੱਲਾਂ ਤਾਂ ਬਹੁਤ ਆਉਂਦੀਆਂ ਹੈਗੀਆਂ। ਮੈਂ ਇਹਨੇ ਜਾਂ ਕਿਸ਼ਤਾਂ ਸਟੋਰੀਆਂ ਬਹੁਤ ਪਾਈਆਂ ਹੈਗੀਆਂ Facebook ਤੇ, ਅਖਬਾਰਾਂ 'ਚ ਵੀ ਲਿਖਿਆ।
ਹੂੰ।
ਇੱਕ ਤਾਂ ਵੀ ਇਹੀ ਸੀ ਨਾ, ਪਿੰਡਾਂ ਦੇ ਨਾਮ ਜਿੰਦਾ ਰਹਿਣੇ ਚਾਹੀਦੇ ਆ।
ਹੂੰ।
ਚੌਂਕ ਹੈਗੇ, ਦੇਖੋ ਚੌਂਕਾਂ ਦੇ ਨਾਂ ਰੱਖ ਦਿਓ। ਜਿਸ ਤਰ੍ਹਾਂ ਹੁਣ ਯੂਨੀਵਰਸਿਟੀ ਹੈ, ਕਾਂਜੀ ਮਾਜਰਾ ਹੈਗਾ, ਆਹ ਨਾਲ ਚੌਂਕ ਪੀਜੀ ਦਾ ਕਾਂਜੀ ਮਾਜਰਾ ਚੌਂਕ ਰੱਖ ਦਿਓ।
ਹਾਂ, ਅਹ ਮਤਲਬ ਯੂਨੀਵਰਸਿਟੀ ਦੇ ਨਾਲ ਕਾਂਜੀ ਮਾਜਰਾ ਪਿੰਡ ਹੈ, ਮਤਲਬ ਤੁਸੀਂ ਦੱਸ।
ਹਾਂ, ਤੇ ਇਹ ਪਿੰਡਾਂ ਦੇ ਨਾਂ ਤੇ, ਚੌਂਕਾਂ ਦੇ ਨਾਂ ਪਿੰਡਾਂ ਦੇ ਹੋਣੇ ਚਾਹੀਦੇ। ਕੋਈ ਯਾਦਗਾਰ, ਕੋਈ ਕੋਈ ਮੀਨਾਰ ਬਣਾ ਦਿਓ, ਇਹਨਾਂ ਪਿੰਡਾਂ ਦੇ ਨਾਂ ਲਿਖ ਦਿਓ। ਅੱਗੇ ਅਗਲੇ ਸਾਨੂੰ ਤਾਂ ਪਤਾ ਹੈਗਾ, ਅਸੀਂ ਕੁਛ ਅਗਲੇ ਜਨਰੇਸ਼ਨ ਨੂੰ ਬਿਲਕੁਲ ਪਤਾ ਨਹੀਂ ਰਹਿਣਾ ਵੀ ਇੱਥੇ ਪਿੰਡ ਹੁੰਦੇ ਸੀ।
ਹੂੰ।
ਦਿੱਲੀ 'ਚ ਵੀ ਪਿੰਡ ਹੈਗੇ ਹੈਗੇ, ਨਾਂ ਉਹਨਾਂ ਦੇ ਹੈ।
ਹੂੰ।
ਤੇ ਪੰਜਾਬ ਦੇ ਵਿੱਚ ਵੀ ਨਾ, ਸੌਰੀ
ਇਹ ਜਿਹੜੀ ਯੂਨੀਵਰਸਿਟੀ ਜਿਹੜਾ ਤੁਸੀਂ ਕਹੋ ਖੂਹ ਹੈਗਾ ਇੱਥੇ ਹੈ?
ਅੱਗੇ ਹੈ ਜੀ, ਹਾਂਜੀ, ਉਹਦੇ ਵਿੱਚ ਖੂਹ ਵੈਸੇ ਨਹੀਂ ਬੰਦ ਹੋ ਗਿਆ ਹੁਣ ਤਾਂ, ਕੂੜਾ ਉਹਦੇ 'ਚ ਕੂੜਾ ਕੜਾ ਕੇ ਸਿੱਟਦੇ ਨੇ,
ਹੂੰ। ਉਹ ਕਾਂਜੀ ਮਾਜਰਾ ਸੀ।
ਨਿਸ਼ਾਨੀ ਹੈਗੀ। ਹਾਂ, ਉੱਥੇ ਪਿੱਪਲ ਅੰਬ ਖੜੇ ਨੇ।
ਹੂੰ।
ਆਪ ਇਹਦੇ ਨਾਲੇ ਕਾਂਜੀ ਮਾਜਰੇ ਨਾਲੇ ਪਿੰਡ ਸੀ ਸਹਿਜਾਦਪੁਰਾ, ਪੀਜੀਆਈ ਬਣੀ ਹੋਈ ਹੈ, ਮੁੰਡਿਆਂ ਦਾ ਕਾਲਜ ਹੈ ਗਿਆਰਾਂ ਵਾਲਾ ਨਾ।
ਓਕੇ।
ਤੁਸੀਂ ਪੀਜੀਆਈ ਦੇ ਚੌਂਕ ਤੇ ਦੇਖਿਓ, ਉੱਥੇ ਗੁੱਗਾ ਮਾੜੀ ਹੈ ਇੱਕ, ਉਹ ਸਹਿਜਾਦਪੁਰੇ ਦੀ ਹੈ।
ਉਹ ਕੀ ਹੈਗੀ ਹੈ ਜੀ? ਸਹਿਜਾਦਪੁਰਾ
ਹਾਂ, ਮੁੰਡਿਆਂ ਦੇ ਕਾਲਜ ਦੇ ਅੰਦਰ ਖੂਹ ਹੁੰਦਾ ਸੀ, ਸ਼ਾਇਦ ਹੁਣ ਬੰਦ ਕਰਤੇ ਆ, ਉਹ ਵੀ ਸਹਿਜਾਦਪੁਰਾ ਸੀ।
ਗਵਰਨਮੈਂਟ ਕਾਲਜ ਚ।
ਹਾਂਜੀ ਹਾਂਜੀ ਸਹਿਜਾਦਪੁਰਾ ਸੀ।
ਹਾਂ।
ਤੇ ਆਹ ਇੱਧਰ ਨਾਲ ਪੰਦਰਾਂ ਸੈਕਟਰ ਦੇ ਵਿੱਚ ਕੈਲੜ ਪਿੰਡ ਸੀ, ਬਸੰਤੀ ਮਾਤਾ ਦਾ ਮੰਦਿਰ ਦੇਖਿਓ ਚੌਵੀ ਸੈਕਟਰ 'ਚ, ਉੱਥੇ ਬਹੁਤ ਵੱਡਾ ਪਿੱਪਲ ਖੜਾ ਅੰਦਰ ਬਰੋਟਾ।
ਅੱਛਾ।
ਇੱਧਰ ਸੈਣੀ ਮਾਜਰਾ ਸੀ।
ਹੂੰ
ਤੇ ਅਠਾਈ ਪਿੰਡ ਹੈ ਜੀ, ਜੇ ਕਹੋ ਤਾਂ ਮੈਂ ਇੱਕ ਸਾਹ 'ਚ ਗਿਣ ਦਿੰਦਾ ਤੁਹਾਨੂੰ ਸਾਰੇ।
ਹਾਂ, ਗਿਣਾ ਦਿਓ ਪਲੀਜ਼।
ਹਾਂ ਲਓ ਜੀ, ਮੈਂ ਅਠਾਈ ਪਿੰਡਾਂ ਦੇ,
ਮੈਂ ਕਹਿੰਦਾ ਜ਼ੂਮ ਰਾਜਵੀਰ ਥੋੜਾ ਜ਼ੂਮ ਕਰਕੇ, ਜਿਹੜੇ ਅਠਾਈ ਪਿੰਡ ਨੇ ਉਹ ਤੁਹਾਨੂੰ ਮਲਕੀਤ ਸਿੰਘ ਜੀ ਪੂਰਾ ਅਠਾਈ ਪਿੰਡਾਂ ਦਾ ਜ਼ਿਕਰ ਦੱਸਣਗੇ।
ਹਾਂ
ਬਹੁਤ ਲੋਕ ਇਸ ਵੀਡੀਓ ਨੂੰ ਦੇਖ ਕੇ ਭਾਵੁਕ ਹੋਣਗੇ, ਉਹ ਮਿਲਣਾ ਵੀ ਚਾਹਣਗੇ, ਅਸੀਂ ਜ਼ਰੂਰ ਉਹਨਾਂ ਤੱਕ ਮਿਲਵਾਵਾਂਗੇ ਵੀ। ਤੁਸੀਂ ਪਲੀਜ਼ ਅਠਾਈ ਪਿੰਡਾਂ ਦਾ ਨਾਮ ਦੱਸੋ ਜੀ।
ਲਓ ਜੀ, ਸਮਾਂ ਥੋੜੇ ਸਮੇਂ ਦੀ ਧਿਆਨ ਵਿੱਚ ਰੱਖਦੇ ਇੱਕ ਸਾਹ ਮੈਂ ਗਿਣਦਾ ਗਾ ਮੈਂ। ਕੈਲੜ, ਕੰਥਾਲਾ, ਭੰਗੀ ਮਾਜਰਾ, ਦਤਾਰਪੁਰ, ਬੇਚਰਾਗ ਮੌਜੇ ਸੀਗੇ, ਝੁਮਰੂ ਨਿਜ਼ਾਮਪੁਰ, ਫੈਦਾ ਗੁਰਦਾਸਪੁਰਾ, ਕਾਂਜੀ ਮਾਜਰਾ, ਬਜਵਾੜਾ ਬਜਵਾੜੀ ਮਹਿਲੇ ਮਾਜਰਾ, ਸ਼ਾਹਪੁਰ, ਫਤਿਹਗੜ੍ਹ, ਮਾਦੜਿਆਂ ਖੇੜੀ, ਰੁੜਕੀ ਪੜਾਓ, ਕਰਸਾਨ ਦਲਹੇੜੀ, ਜੈਪੁਰਾ ਸਜਾਦਪੁਰਾ ਸੈਣੀ ਮਾਜਰਾ, ਕਾਲੀਬੜ ਨਗਲਾ ਬੈਰ ਮਾਜਰਾ, ਬੜੈਲ ਬਟੇਲਾ ਬਡਹੇੜੀ ਕਜਹੇੜੀ ਪਲਸੌਰਾ ਤੇ ਅਟਾਵਾ ਜਿਹੇ ਪਿੰਡ ਸੀ। ਬਾਕੀ ਰਹਿੰਦੇ ਪੁੱਛ ਲੈਣਾ ਔਜਲੇ ਨੂੰ ਜਾ ਕੇ, ਜਿਹਦਾ ਨੇੜੇ ਹੀ ਹੈ ਮੁੱਲਾਪੁਰ ਪਿੰਡ ਜੀ। ਦੇਖ ਤਾਂ ਸਹੀ ਤੂੰ ਕੇਰਾ ਆ ਕੇ, ਤੈਨੂੰ ਚੰਡੀਗੜ੍ਹ ਵਿੱਚ ਵੀ ਦਿਖਾ ਦੂ ਪਿੰਡ ਜੀ। ਦੇਖ ਤਾਂ ਸਹੀ ਤੂੰ ਕੇਰਾ ਆ ਕੇ ਝੱਲੀਏ, ਤੈਨੂੰ ਚੰਡੀਗੜ੍ਹ ਹੀ ਉਜੜੇ ਦਿਖਾ ਦੂ ਪਿੰਡ ਜੀ।
ਕਿਆ ਬਾਤ ਹੈ! ਤੁਸੀਂ ਜਦੋਂ ਇਹ ਲਿਖਦੇ ਹੋਣੇ ਫਿਰ ਤੁਹਾਡਾ ਵੀ ਦਰਦ, ਤੁਹਾਡੇ ਬਜ਼ੁਰਗ ਵੀ ਸਾਹਮਣੇ ਆ ਜਾਂਦੇ ਹੋਣਗੇ ਵੀ ਉਹ ਉਹ ਕਿਹੜੇ ਹਾਲਾਤਾਂ ਚੋਂ ਇੱਥੋਂ, ਹੁਣ ਤੁਹਾਡੇ ਸਾਹਮਣੇ ਤਾਂ ਇਹ ਪੱਥਰ, ਤਾਂ ਹੀ ਤੈਨੂੰ ਪੱਥਰਾਂ ਦਾ ਸ਼ਹਿਰ ਕਹਿ ਦਿੰਦੇ ਨੇ, ਤਾਂ ਹੀ ਆਹੀ ਚੱਕਰ ਹੈਗਾ।
ਪੱਥਰਾਂ ਨਾਲ
ਤੇ ਕੀ ਸੁਨੇਹਾ ਕੀ ਹੈਗਾ? ਕਿਉਂਕਿ ਜਨਰੇਸ਼ਨ ਕਹਿੰਦੇ ਜਿਹੜੀ ਅੱਜ ਪੰਜਾਬੀ ਬੋਲੀ ਦਾ ਬੜਾ ਜ਼ਿਕਰ ਹੁੰਦਾ ਹੈ, ਕਹਿੰਦੇ ਜਿਹੜੀ ਕੌਮ ਆਪਦੀ ਭਾਸ਼ਾ, ਆਪਦੀਆਂ ਪੁਸ਼ਤਾਂ, ਆਪਦੇ ਪਿੰਡ ਭੁੱਲ ਜਾਣ, ਉਹ ਹਮੇਸ਼ਾ ਲਈ ਉਹ ਖਤਮ ਹੋ ਜਾਂਦੀਆਂ ਨੇ। ਇੱਕ ਸੁਨੇਹਾ, ਕਿਉਂਕਿ ਤੁਸੀਂ ਲੇਖਕ ਵੀ ਹੋ, ਆਪਦੀ ਕਲਮ ਨਾਲ ਬਹੁਤ ਕੁਝ ਲਿਖਦੇ ਹੋ, ਇਹ ਸਾਡੇ ਨੌਜਵਾਨਾਂ ਲਈ ਕੀ ਮੈਸੇਜ ਕੀ ਹੈਗਾ?
ਦੇਖੋ ਜੀ, ਵਿਰਾਸਤ ਆਪਣੀ ਵਿਰਾਸਤ ਨੂੰ ਭੁੱਲਣਾ ਨਹੀਂ ਚਾਹੀਦਾ, ਆਪਣੀ ਨੂੰ ਯਾਦ ਰੱਖਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ ਵੀ ਧਿਆਨ ਰੱਖਣਾ ਚਾਹੀਦਾ। ਪਿੰਡਾਂ ਦੀ ਯਾਦਗਾਰ ਬਣਾਓ ਜੀ, ਇਹਨਾਂ ਇਹਨਾਂ ਦੇ ਨਾਂ ਕਿਤੇ ਸਾਂਭ ਕੇ ਰੱਖੋ ਜੇ ਲੋਕਾਂ ਨੂੰ ਪਤਾ ਲੱਗਦਾ ਰਹੇ। ਤੇ ਜਨਰੇਸ਼ਨ ਤਾਂ ਇਹੀ ਹੈ ਜੀ, ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਦੇ ਉੱਤੇ ਬਣੀ ਹੈ, ਪੰਜਾਬ ਵਾਸਤੇ ਬਣੀ ਸੀ, ਪੰਜਾਬ ਨੂੰ ਇਹ ਮਿਲਣੀ ਚਾਹੀਦੀ ਹੈ। ਠੀਕ ਹੈ, ਹਰਿਆਣਾ ਸਟੇਟ ਅਲੱਗ ਬਣਾਤੀ ਤੁਸੀਂ, ਹਰਿਆਣੇ ਨੂੰ ਰਾਜਧਾਨੀ ਬਣਾ ਕੇ ਦਿਓ ਜੀ, ਹੋਰ ਇਹ ਪੰਜਾਬ ਦੀ ਰਾਜਧਾਨੀ। ਹੁਣ ਯੂਨੀਵਰਸਿਟੀ ਦਾ ਵੀ ਰੌਲਾ ਪੈ ਰਿਹਾ ਹੈਗਾ। ਪੰਜਾਬ ਇਹ ਪਹਿਲਾਂ ਇਹ ਪੰਜਾਬ ਯੂਨੀਵਰਸਿਟੀ ਲਾਹੌਰ ਹੁੰਦੀ ਸੀ, ਜਦੋਂ ਲਾਹੌਰ ਉੱਧਰ ਰਹਿ ਗਿਆ ਫਿਰ ਇੱਥੇ ਆ ਕੇ ਪੰਜਾਬ, ਪੂਰਬੀ ਪੰਜਾਬ ਦੀ ਰਾਜਧਾਨੀ ਇਹ ਬਣੀ ਸੀ ਪੰਜਾਬ ਯੂਨੀਵਰਸਿਟੀ।
ਅੱਛਾ ਜੀ,
ਫਿਰ ਇਹਦਾ ਹੱਕ, ਇਹ ਤਾਂ ਇਹਦੇ 'ਚ ਕੋਈ ਦੋ ਰਾਵਾਂ ਹੈ ਨਹੀਂ ਵੀ ਪੰਜਾਬ ਦੀ ਰਾਜਧਾਨੀ ਇਹ ਯੂਨੀਵਰਸਿਟੀ ਪੰਜਾਬ ਦੀ ਨਹੀਂ ਹੈ ਜੀ, ਇਹਦਾ ਹੱਕ ਪੰਜਾਬ ਦਾ ਹੋਣਾ ਚਾਹੀਦਾ। ਚੰਡੀਗੜ੍ਹ ਤੇ ਵੀ ਹੱਕ ਪੰਜਾਬ ਦਾ ਹੀ ਹੈ, ਪੰਜਾਬ ਦੀ ਰਾਜਧਾਨੀ ਹੋਣੀ ਚੰਡੀਗੜ੍ਹ ਹੈ ਜੀ, ਹੋਣੀ ਕੀ ਚਾਹੀਦੀ ਹੈ ਜੀ, ਹਰਿਆਣੇ ਨੂੰ ਅਲੱਗ ਬਣਾਉਣੀ ਚਾਹੀਦੀ ਹੈ।
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੀ ਮੁੱਢਲੀ ਤੇ ਬੜੀ ਅਹਿਮ ਜਾਣਕਾਰੀ, ਸਾਨੂੰ ਤਾਂ ਇਹ ਚੀਜ਼ਾਂ ਦਾ ਸੁਣ ਕੇ ਹੀ ਰੌਂਗਟੇ ਖੜੇ ਹੋਏ, ਤੇ ਤੁਸੀਂ ਜਿਹੜੇ ਇਹਨਾਂ ਤੇ ਰਿਸਰਚ ਕਰ ਰਹੇ ਹੋ ਉਹਨਾਂ ਤੇ ਖਰੇ ਸ਼ਾਇਦ ਕੀ ਬੀਤੀ ਹੋਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸੋ ਤੁਸੀਂ ਵੀ ਜਿਹੜਾ ਆਪਣਾ ਜ਼ਰੂਰੀ ਕਮੈਂਟ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਜਿਹੜੀ ਇਹ ਅਠਾਈ ਪਿੰਡ ਦੱਸੇ ਨੇ ਇੱਕ ਸਾਹ ਦੇ ਵਿੱਚ, ਇਹ ਅਠਾਈ ਪਿੰਡਾਂ ਦਾ ਦਰਦ ਦੱਸਿਆ ਉਹਨਾਂ ਨੇ, ਤੇ ਇਹ ਪਿੰਡ ਕਿਵੇਂ ਇੱਥੋਂ ਖਰੀਦੇ ਗਏ ਸੀ, ਕਿਵੇਂ ਉਹਨਾਂ ਨੂੰ ਇੱਥੋਂ ਤੋਰਿਆ ਗਿਆ ਸੀ। ਤੁਸੀਂ ਵੀ ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸੋ ਜੇ ਤੁਹਾਨੂੰ ਇੱਥੇ ਯਾਦ ਹੋਏ ਤਾਂ। ਇਹ ਭਾਵੁਕ ਸਟੋਰੀ ਤੁਹਾਨੂੰ ਕਿੱਦਾਂ ਲੱਗੀ ਜ਼ਰੂਰ ਦੱਸਿਓ। ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।